ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪ ਜੀ ਦਾ Punjab de likhari channel ਦੇ ਉੱਤੇ ਸਵਾਗਤ ਹੈ। ਸਾਡੇ ਵਾਸਤੇ ਖੁਸ਼ੀ ਦੀ ਗੱਲ ਹੈ ਕਿ ਅੱਜ ਜੋ Punjab de likhari channel ਦੇ ਉੱਤੇ ਅਸੀਂ ਉਹ ਸ਼ਖਸੀਅਤ ਆਪ ਜੀ ਦੇ ਰੂਬਰੂ ਕਰਨ ਜਾ ਰਹੇ ਹਾਂ, ਜਿਨ੍ਹਾਂ ਨੇ ਪੜ੍ਹਾਈ ਦੇ ਖੇਤਰ ਦੇ ਵਿੱਚ, ਜਿਨ੍ਹਾਂ ਨੇ ਇੱਕ ਕਵੀ ਦੇ ਰੂਪ ਦੇ ਵਿੱਚ, ਜਿਨ੍ਹਾਂ ਨੇ ਇੱਕ ਕਥਾਵਾਚਕ ਦੇ ਰੂਪ ਦੇ ਵਿੱਚ ਆਪਣਾ ਨਾਮਨਾ ਦੇਸ਼ ਅਤੇ ਵਿਦੇਸ਼ ਦੇ ਵਿੱਚ ਕਮਾਇਆ ਹੈ। ਉਹਨਾਂ ਦੇ ਪਾਸੋਂ ਸਾਨੂੰ ਸਮਾਂ ਮਿਲਿਆ ਹੈ ਤੇ ਮਨ ਕੀਤਾ ਕਿ ਕਿਉਂ ਨਾ ਅਸੀਂ Punjab de likhari channel ਦੇ ਉੱਤੇ ਅੱਜ ਪ੍ਰੋਫੈਸਰ ਦਲਬੀਰ ਸਿੰਘ ਰਿਆੜ ਜੀ ਦੇ ਨਾਲ ਕੁਝ ਸਾਂਝਾਂ ਪਾ ਲਈਏ।
ਬਹੁਤ ਧੰਨਵਾਦ ਜੀ ਗਾਖਲ ਸਾਹਿਬ, ਬਹੁਤ ਧੰਨਵਾਦ ਤੁਹਾਡਾ ਵੀ ਤੇ ਧੰਨਵਾਦ ਸਰਦਾਰ ਹਰਜਿੰਦਰ ਸਿੰਘ ਜਿੰਦੀ ਜੀ ਦਾ ਵੀ, ਜਿਹੜੇ ਤੁਸੀਂ ਮੇਰੇ ਕੋਲ ਚੱਲ ਕੇ ਆਏ ਹੋ। ਔਰ ਅੱਜ ਤੇ ਮੈਂ ਸਮਝਾਂਗਾ ਕਿ ਤੁਸੀਂ ਮੇਰੇ ਆ ਜਿੱਥੇ ਅਸੀਂ ਬੈਠੇ ਆ ਗਾਰਡਨ ਦੇ ਵਿੱਚ, ਇਹਨੂੰ ਭਾਗ ਹੀ ਲੱਗ ਗਏ ਨੇ। ਇੱਦਾਂ ਦੇ ਸੱਜਣ ਆਉਣ ਤੇ ਇੱਦਾਂ ਦਾ ਮੁੱਦਾ ਲੈ ਕੇ ਆਉਣ ਵੀ ਅਸੀਂ ਕੁਝ ਵਿੱਚ ਅੱਜ ਵਿਚਾਰਾਂ ਕਰਨੀਆਂ ਆ, ਤੇ ਮਨ ਜਿਹੜਾ ਉਹ ਗਦਗਦ ਹੋ ਉੱਠਦਾ। ਬਹੁਤ ਬਹੁਤ ਤੁਹਾਡਾ ਧੰਨਵਾਦ ਤੇ ਇੱਕ ਵਾਰ ਸੁਣਨ ਵਾਲੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਵੇਂ ਤੁਸੀਂ ਗੱਲ ਕੀਤੀ ਕਿ ਅਸੀਂ ਅੱਜ ਇਸ ਬਾਗ ਦੇ ਵਿੱਚ ਬੈਠੇ ਹਾਂ, ਤੇ ਜਦੋਂ ਅਸੀਂ ਐਂਟਰੀ ਕੀਤੀ ਹੈ ਨਾ, ਤੇ ਕਿਤੇ ਅਮਰੂਦ, ਕਿਤੇ ਸੰਤਰੇ, ਕਿਤੇ ਲੂਚੇ, ਭਾਵ ਕਿ ਤਰ੍ਹਾਂ ਤਰ੍ਹਾਂ ਦੇ ਤੁਸੀਂ ਫਲ ਲਗਾਏ ਹੋਏ ਨੇ। ਤੇ ਨਾਲ ਨਾਲ ਜਿਹੜੀ ਤੁਸੀਂ ਇਹ ਬੇਲ ਸਾਈਡ ਦੇ ਉੱਤੇ ਲਗਾਈ ਹੈ ਨਾ, ਤੇ ਇਹ ਤਾਂ ਪੂਰਾ ਕੰਧ ਦਾ ਕੰਮ ਕਰ ਰਹੀ ਹੈ। ਇਹ ਤੁਹਾਡੇ ਮਨ ਵਿੱਚ ਕਿਵੇਂ ਗੱਲ ਆਈ ਜੀ?
ਬਿਲਕੁਲ ਜੀ ਗਾਖਲ ਸਾਹਿਬ, ਇਸ ਤਰ੍ਹਾਂ ਕਿ ਜਦੋਂ ਮੈਂ ਇਹ ਜਗ੍ਹਾ ਲਈ ਨਾ, ਇਹ ਕਲੋਨੀ ਦੇ ਵਿੱਚ ਖਾਲੀ ਪਲਾਟ ਸੀ ਕੁਝ ਪਏ, ਤੇ ਲੋਕ ਇੱਥੇ ਬਹੁਤ ਜ਼ਿਆਦਾ ਘਰ ਦਾ ਕੂੜਾ ਗੰਦ ਮੰਦ ਜਿਹੜਾ ਸੁੱਟ ਦਿੰਦੇ, ਜਿੱਦਾਂ ਆਪਾਂ ਆਮ ਕਲੋਨੀਆਂ 'ਚ ਢੇਰ ਲਗਾਏ ਹੁੰਦੇ ਆ।
ਹਾਂਜੀ, ਹਾਂਜੀ।
ਤੇ ਮੇਰੇ ਮਨ ਦੇ ਵਿੱਚ ਆਈ ਵੀ ਇਸ ਜਗ੍ਹਾ ਨੂੰ ਆਪਾਂ ਸਵਾਰਨਾ, ਇਹਦੇ ਵਿੱਚ ਗਰੀਨਰੀ ਜਿਹੜੀ ਆਪਾਂ ਬਣਾਉਣੀ ਆ ਤੇ ਇੱਕ ਮੈਸੇਜ ਦੇਣਾ ਕਿ ਸਾਨੂੰ ਇਸ ਚੀਜ਼ ਦੀ ਵੀ ਬਹੁਤ ਲੋੜ ਆ। ਪੈਸਾ ਤੇ ਅਸੀਂ ਬਥੇਰਾ ਕਮਾਉਂਦੇ ਆ, ਪਰ ਫਿਰ ਵੀ ਜਦੋਂ ਮੈਂ ਇਸ ਪਲਾਟ ਦੀ ਚਾਰ ਦੀਵਾਰੀ ਕਰਦਾ ਪਿਆ ਸੀ ਨਾ, ਮੇਰੇ ਕੋਲ ਸੱਜਣ ਆਏ ਤੇ ਮੈਨੂੰ ਕਹਿਣ ਲੱਗੇ ਵੀ ਜਿਸ ਤਰ੍ਹਾਂ ਦੀ ਇਹਦੀ ਲੋਕੇਸ਼ਨ ਆ ਨਾ ਪਲਾਟ ਦੀ, ਹਾਂਜੀ। ਇੱਥੇ ਤੁਸੀਂ ਦੁਕਾਨਾਂ ਬਣਾ ਲਓ ਤੇ 35, 36 ਦੁਕਾਨਾਂ ਨਹੀਂ, ਮਕਾਨ ਬਣਾ ਲਓ ਤੇ ਤੁਸੀਂ ਕਿਰਾਏ ਤੇ ਦਿਓ ਤੇ ਤੁਹਾਡੀ 1.5 ਲੱਖ ਰੁਪਈਆ ਪੈਨਸ਼ਨ ਲੱਗ ਜਾਣੀ ਹੈ।
ਅੱਛਾ ਜੀ।
ਮੈਂ ਕਿਹਾ ਜੀ, ਪੈਨਸ਼ਨ ਤੇ ਪਹਿਲਾਂ ਵੀ ਲੱਗੀ ਹੋਈ ਆ।
ਠੀਕ ਹੈ।
ਤੇ ਜਿਹੜਾ ਕੰਮ ਮੈਂ ਕਰਨਾ ਚਾਹੁੰਦਾ ਨਾ, ਹਾਂਜੀ। ਉਹ ਮੇਰੇ ਮਨ ਦੀ ਇੱਕ ਰੀਝ ਆ ਵੀ ਆਪਾਂ ਸ਼ਹਿਰ ਦੇ ਵਿੱਚ ਵੀ ਕੇਵਲ ਆਪਾਂ ਕਮਰਸ਼ੀਅਲੀ ਸੋਚਦੇ ਹਾਂ ਵੀ ਹਰ ਚੀਜ਼ ਨੂੰ ਪੈਸਾ ਕਮਾਇਆ ਜਾਵੇ, ਪੈਸਾ ਕਮਾਇਆ ਜਾਵੇ, ਪਰ ਇਹਦਾ ਜਿਹੜਾ ਲਾਭ ਹੈ ਨਾ ਗਰੀਨਰੀ ਦਾ, ਰੁੱਖਾਂ ਦਾ, ਆਕਸੀਜਨ ਦੀ ਸਾਨੂੰ ਲੋੜ ਹੈ।
ਉਦੋਂ ਤਾਜ਼ਾ ਤਾਜ਼ਾ ਤਾਂ ਅਜੇ ਕੋਵਿਡ ਦਾ ਸਮਾਂ ਜਿਹੜਾ ਉਹ ਗੁਜ਼ਰਿਆ ਸੀ।
ਗੁਜ਼ਰਿਆ ਸੀ, ਠੀਕ ਹੈ।
ਤੇ ਅਸੀਂ ਆਕਸੀਜਨ ਦੇ ਸਿਲੰਡਰ ਲੱਭਦੇ ਫਿਰਦੇ ਸੀਗੇ।
ਠੀਕ ਹੈ।
ਤੇ ਇਹ ਆਕਸੀਜਨ ਦੇ ਸਿਲੰਡਰ ਹੀ ਹੈ ਜਿਹੜੇ ਮੈਂ ਬੂਟੇ ਤੁਸੀਂ ਦੇਖ ਰਹੇ ਨਾ
ਨਹੀਂ, ਬਿਲਕੁਲ ਜੀ, ਬਿਲਕੁਲ, ਬਿਲਕੁਲ।
ਤੇ ਇਹ ਮੇਰੇ ਮਨ ਦੀ ਤਮੰਨਾ ਸੀ ਵੀ ਮੈਂ ਇਹਨੂੰ ਬਿਲਕੁਲ ਇੱਕ ਗ੍ਰੀਨ ਜਿਹੜਾ ਨਾ ਗ੍ਰੀਨ ਹਾਊਸ ਬਣਾਉਣ ਵਾਲੀ ਗੱਲ ਕਰਨੀ।
ਜਿਵੇਂ ਤੁਹਾਡੀ ਸੋਚ ਹੈ, ਇਵੇਂ ਲੱਗਦਾ ਹੈ ਕਿ ਜੇਕਰ ਹਰ ਕੋਈ ਥੋੜ੍ਹਾ ਥੋੜ੍ਹਾ ਇਦਾਂ ਸੋਚਣਾ ਸ਼ੁਰੂ ਕਰ ਦੇਵੇ ਨਾ, ਤੇ ਜਿਹੜਾ ਸਾਡਾ ਵਾਤਾਵਰਨ ਅੱਜ ਪੋਲਿਊਟ ਹੋ ਰਿਹਾ ਹੈ, ਵਾਤਾਵਰਨ ਗੰਦਲਾ ਹੋ ਰਿਹਾ ਹੈ, ਜੋ ਗੈਸਾਂ, ਉਹ ਗੈਸਾਂ ਵਾਤਾਵਰਨ ਵਿੱਚ ਆ ਰਹੀਆਂ ਨੇ, ਜਿਹੜੀਆਂ ਗੈਸਾਂ ਜਦੋਂ ਸਾਡੇ ਸਾਹ ਦੇ ਰਾਹੀਂ ਅੰਦਰ ਜਾਂਦੀਆਂ ਨੇ ਤੇ ਮੈਨੂੰ ਲੱਗਦਾ ਬਹੁਤ ਜ਼ਿਆਦਾ ਬਿਮਾਰੀਆਂ ਨੂੰ ਉਹ ਬੜ੍ਹਾਵਾ ਦਿੰਦੀਆਂ ਨੇ। ਤਾਂ ਬਹੁਤ ਵਧੀਆ ਤੁਹਾਡੀ ਸੋਚ ਹੈ ਜਿਹੜਾ ਤੁਸੀਂ ਵਾਤਾਵਰਨ ਦੇ ਬਾਰੇ ਸੋਚਿਆ, ਕਿਉਂਕਿ ਗੱਲ ਬਿਲਕੁਲ ਸਾਫ਼ ਹੈ ਜੀ, ਵੱਧ ਕੇ ਰੁੱਖ ਲਗਾਈਏ ਆਪਾਂ, ਵਾਤਾਵਰਨ ਬਚਾਈਏ ਆਪਾਂ। ਗੱਲਾਂ ਦੇ ਨਾਲ ਕੁਝ ਨਹੀਂ ਬਣਨਾ, ਕੁਝ ਤਾਂ ਹਿੱਸਾ ਪਾਈਏ ਆਪਾਂ। ਉਹ ਜਦੋਂ ਤੁਹਾਡੇ ਵਰਗੇ ਪੜ੍ਹੇ ਲਿਖੇ ਇਸ ਪਾਸੇ ਨੂੰ ਤੁਰਦੇ ਨੇ, ਜਿਹੜੇ ਕਿ ਕਮਰਸ਼ੀਅਲਾਈਜੇਸ਼ਨ ਤੋਂ ਦੂਰ ਰਹਿ ਕੇ ਜ਼ਿਆਦਾ ਜੋ ਕੁਦਰਤ ਦੇ ਨਾਲ ਪਿਆਰ ਕਰਦੇ ਨੇ, ਤੇ ਕੁਦਰਤ ਨਾਲ ਪਿਆਰ ਕਰਦੀਆਂ ਹੋਈਆਂ ਤੁਹਾਡੀਆਂ ਕਦੀ ਕਦੀ ਕਵਿਤਾਵਾਂ ਵੀ ਸੁਣੀ ਦੀਆਂ, ਤੇ ਜੇ ਕੋਈ ਸਾਂਝੀ ਕਰ ਦਿਓ ਤਾਂ ਸਾਨੂੰ ਹੋਰ ਵੀ ਜ਼ਿਆਦਾ ਸੋਨੇ ਤੇ ਸੁਹਾਗਾ ਹੋ ਜਾਏਗਾ।
ਬਿਲਕੁਲ ਜੀ ਗਾਖਲ ਸਾਹਿਬ, ਅਸੀਂ ਨਾ ਇੱਕ ਬੜੀ ਪਾਪੂਲਰ ਕਹਾਵਤ ਹੈ, ਆਪਾਂ ਸੁਣਦੇ ਹਾਂ ਕਿ ਇੱਕ ਰੁੱਖ ਸੌ ਸੁੱਖ।
ਸੌ ਸੁੱਖ। ਠੀਕ ਹੈ ਜੀ।
ਇਹ ਜਿਹੜੀਆਂ ਨਾ ਸਿਆਣਿਆਂ ਦੀਆਂ ਬਣਾਈਆਂ ਹੋਈਆਂ ਗੱਲਾਂ, ਇਹ ਤੱਤ ਕੱਢੇ ਹੋਏ ਨੇ।
ਹਾਂਜੀ।
ਵਾਕਿਆ ਹੀ ਇੱਕ ਰੁੱਖ ਜਿਹੜਾ ਨਾ, ਇਹ ਸਾਨੂੰ 100 ਤੋਂ ਵੀ ਵੱਧ ਸੁੱਖ ਜਿਹੜੇ ਉਹ ਦਿੰਦਾ ਆ।
ਠੀਕ ਹੈ ਜੀ।
ਪਰ ਸੁੱਖ ਤੇ ਤਾਂ ਹੀ ਮਿਲੇਗਾ ਨਾ ਜੇ ਅਸੀਂ ਕੇਵਲ ਗਿਣਤੀਆਂ ਮਿਣਤੀਆਂ ਲਗਾਉਣ ਦੀਆਂ ਕਰ ਲਈਏ ਵੀ ਇੰਨੇ ਲਗਾ ਲਏ ਆ ਤੇ ਫੋਟੋਆਂ ਖਿਚਾ ਲਈਆਂ ਤੇ ਪਲਿਆ ਉਹਨਾਂ ਚੋਂ ਇੱਕ ਵੀ ਨਹੀਂ। ਤੇ ਫਿਰ ਆਕਸੀਜਨ ਲਾਏ ਨੇ ਥੋੜ੍ਹੀ ਦੇਣੀ ਆ, ਆਕਸੀਜਨ ਤੇ ਪਲੇ ਹੋਏ ਰੁੱਖ ਨੇ ਦੇਣੀ ਆ।
ਬਿਲਕੁਲ ਜੀ, ਤੁਹਾਡੀ ਗੱਲ ਸਹੀ ਹੈ ਵੀ ਜੇਕਰ ਅਸੀਂ, ਕਿਉਂਕਿ ਰੁੱਖ ਲਗਾਉਣਾ ਬੜਾ ਹੈ ਸੌਖਾ, ਪਰ ਪਾਲਣਾ ਉਸ ਨੂੰ ਥੋੜ੍ਹਾ ਜਿਹਾ ਔਖਾ। ਪਾਲਣ ਦੀ ਉਸ ਰੁੱਖ ਨੂੰ ਆਪਾਂ ਜ਼ਿੰਮੇਵਾਰੀ ਨਿਭਾਈਏ, ਆਪਾਂ ਵੱਧ ਕੇ ਰੁੱਖ ਲਗਾਈਏ। ਆਪਾਂ ਹੁਣ ਦੇਖ ਰਹੇ ਹਾਂ ਕਿ ਤੁਸੀਂ ਰੁੱਖਾਂ ਨੂੰ ਬੜੇ ਵਧੀਆ ਤਰੀਕੇ ਨਾਲ ਪਾਲਿਆ ਹੋਇਆ। ਜਿੱਧਰ ਵੇਖ ਰਹੇ ਹਾਂ ਕਿਤੇ ਜਾਮਣ ਲੱਗੀ ਹੋਈ ਹੈ, ਉਹ ਦੇਖੋ ਨਾਲ ਹੀ ਨਿੰਬੂ ਲੱਗੇ ਹੋਏ ਨੇ, ਕਿੰਨੇ ਵਧੀਆ ਰੁੱਖ ਲਗਾਏ ਹੋਏ ਨੇ ਤੁਸੀਂ। ਉਧਰ ਮੈਨੂੰ ਲੱਗਦਾ ਆੜੂਆਂ ਦਾ ਬੂਟਾ ਵੀ ਹੈ।
ਹਾਂਜੀ ਹਾਂਜੀ, ਮੇਰੇ ਕੋਲ ਆੜੂਆਂ ਦਾ ਬੂਟਾ ਜੀ, ਨਿੰਬੂ ਦਾ ਬੂਟਾ, ਕਿੰਨੂਆਂ ਦੇ ਬੂਟੇ ਨੇ। ਅੱਛਾ। ਦੋ ਤਿੰਨ ਅੰਬਾਂ ਦੇ ਬੂਟੇ ਨੇ।
ਅੱਛਾ ਅੱਛਾ।
ਜਾਮਨ ਆ ਮੇਰੇ ਕੋਲ, ਫਿਰ ਅਮਰੂਦਾਂ ਦੇ ਤਿੰਨ ਬੂਟੇ ਨੇ ਮੇਰੇ ਕੋਲ, ਮਾਲਟੇ ਨੇ।
ਮੈਂ ਤਾਂ ਜੀ ਜਦੋਂ ਨਾ ਐਂਟਰ ਹੋਇਆ ਨਾ, ਜੀ, ਸਭ ਤੋਂ ਪਹਿਲਾਂ ਅਮਰੂਦ ਤੋੜ ਕੇ ਖਾਧਾ। ਔਰ ਬਕਾਇਦਾ ਜੋ ਅਮਰੂਦ ਤੁਸੀਂ ਬੂਟੇ ਲਗਾਏ ਨੇ ਨਾ, ਇਹ ਵੀ ਵਧੀਆ ਤਰੀਕੇ ਦੇ ਲਗਾਏ ਆ ਵੀ ਇਹਨਾਂ ਦੇ ਵਿੱਚ ਜਿਵੇਂ ਮਿਠਾਸ ਵੀ ਉਸ ਹਿਸਾਬ ਦੀ ਹੈਗੀ ਹੈ। ਹਾਂ। ਤੇ ਦੂਜੀ ਗੱਲ ਹੈ ਕਿ ਬੜੀ ਸ਼ੁੱਧਤਾ ਵਾਲੇ ਤੁਸੀਂ ਤਰੀਕੇ ਨਾਲ ਜਿਹੜੇ ਬੂਟੇ ਲਗਾਏ ਹੋਏ ਨੇ।
ਜਿਹੜੇ ਬੂਟੇ ਨਾਲੋਂ ਤੁਸੀਂ ਅਮਰੂਦ ਤੋੜ ਕੇ ਖਾਧਾ ਨਾ, ਹਾਂਜੀ, ਉਹਦੇ ਅਮਰੂਦ ਤੇ ਭਾਵੇਂ ਸਾਈਜ਼ ਛੋਟੇ ਨੇ, ਪਰ ਬਹੁਤ ਹੀ ਮਿੱਠੇ ਅਮਰੂਦ।
ਮਿੱਠੇ, ਹਾਂਜੀ, ਹਾਂਜੀ, ਹਾਂਜੀ। ਤੇ ਚਲੋ ਫਿਰ ਕੁਛ ਕਵਿਤਾ ਵੀ
ਜੀ, ਜੇਕਰ ਮੈਂ ਤੁਹਾਨੂੰ ਦੱਸਦਾ ਜੀ। ਹਾਂਜੀ। ਮੈਂ ਗੱਲ ਕੀਤੀ ਸੀ ਇੱਕ ਰੁੱਖ ਸੌ ਸੁੱਖ।
ਹਾਂਜੀ, ਹਾਂਜੀ।
ਇਹਦੇ ਉੱਤੇ ਚੰਦ ਕੁ ਲਾਈਨਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਦਾ।
ਕਿ ਇੱਕ ਇੱਕ ਰੁੱਖ ਤੋਂ ਸੌ ਸੌ ਸੁੱਖ ਮਿਲਦਾ।
ਠੀਕ ਹੈ।
ਇੱਕ ਇੱਕ ਰੁੱਖ ਤੋਂ ਸੌ ਸੌ ਸੁੱਖ ਮਿਲਦਾ। ਗੱਲਾਂ ਸੱਚ ਸਿਆਣੇ ਇਹ ਕਹਿ ਗਏ ਨੇ, ਜਿਨ੍ਹਾਂ ਰੁੱਖ ਲਾਏ ਉਹਨਾਂ ਫਲ ਖਾਧੇ। ਜਿਨ੍ਹਾਂ ਰੁੱਖ ਲਾਏ ਉਹਨਾਂ ਫਲ ਖਾਧੇ, ਸੁੱਖ ਜ਼ਿੰਦਗੀ ਦੇ ਸਾਰੇ ਹੀ ਲੈ ਗਏ ਨੇ। ਪਿੱਪਲ, ਟਾਹਲੀਆਂ, ਬੋਹੜ ਅਲੋਪ ਹੋ ਗਏ।
ਬਿਲਕੁਲ ਠੀਕ ਹੈ ਜੀ।
ਪਿੱਪਲ, ਟਾਹਲੀਆਂ, ਬੋਹੜ ਅਲੋਪ ਹੋ ਗਏ, ਹੁਣ ਤਾਂ ਪੰਛੀ ਵੀ ਅਲਵਿਦਾ ਕਹਿ ਗਏ ਨੇ। ਖਬਰੇ ਇਹਨਾਂ ਨੇ ਕਿਹੜਾ ਵਿਕਾਸ ਕਰਨਾ। ਆਹ ਸੜਕਾਂ ਦੇ ਦੁਆਲੇ ਸਾਰੇ ਪੱਟੀ ਜਾਂਦੇ।
ਹਾਂਜੀ, ਹਾਂਜੀ।
ਖਬਰੇ ਇਹਨਾਂ ਨੇ ਕਿਹੜਾ ਵਿਕਾਸ ਕਰਨਾ, ਜਿਹੜੇ ਰੁੱਖਾਂ ਦੇ ਪਿੱਛੇ ਹੀ ਪੈ ਗਏ ਨੇ।
ਕਿਆ ਬਾਤ ਹੈ।
ਲੈ ਕੇ ਦਾਤਰ ਕੁਹਾੜੀਆਂ ਆਏ ਵੱਢਣ, ਗਰਮੀ ਬਹੁਤ ਕਹਿ ਕੇ ਛਾਵੇਂ ਬਹਿ ਗਏ।
ਬਹਿ ਗਏ।
ਜਿਨ੍ਹਾਂ ਨੂੰ ਕੱਟਣ ਆਏ ਉਹਨਾਂ ਦੀ ਛਾਵੇਂ।
ਉਹਨਾਂ ਦੀ ਛਾਂ ਪਹਿਲਾਂ ਬੈਠ ਗਏ।
ਗਰਮੀ ਬਹੁਤ ਕਹਿ ਕੇ ਛਾਵੇਂ ਬਹਿ ਗਏ ਨੇ, ਕੁਝ ਕੱਟ ਦਿੱਤੇ, ਕੁਝ ਕੱਟ ਦੇਣੇ, ਕੁਝ ਰਿਆੜ ਨੂੰ ਕੱਟਣ ਲਈ ਕਹਿ ਗਏ ਜਿਹੜੇ ਕੱਟ ਦਿੱਤੇ ਉਹ ਤਾਂ ਗਏ ਕੱਟੇ, ਆਓ ਸਾਂਭ ਲਈਏ ਜਿਹੜੇ ਰਹਿ ਗਏ ਨੇ।
ਨੇ।
ਆਓ ਸਾਂਭ ਲਈਏ ਜਿਹੜੇ ਰਹਿ ਗਏ।
ਬਿਲਕੁਲ ਤੁਹਾਡੀ ਗੱਲ ਸਹੀ ਹੈ ਵੀ ਜੇ ਬੇਸ਼ੱਕ ਜੋ ਅੱਜ ਦਾ ਮਾਹੌਲ ਹੈ, ਇਹਦੇ ਵਿੱਚ ਅਰਬਨਾਈਜੇਸ਼ਨ ਦੀ ਗੱਲ ਕਰ ਲਓ ਤੇ ਸ਼ਹਿਰੀਕਰਨ ਦੀ ਗੱਲ ਕਰ ਲਓ, ਰੁੱਖ ਕੱਟੇ ਜਾ ਰਹੇ ਨੇ, ਪਰ ਅੱਜ ਵੀ ਤੁਸੀਂ ਸ਼ਹਿਰ ਦੇ ਵਿੱਚ ਰਹਿ ਕੇ ਵੀ ਰੁੱਖਾਂ ਦੇ ਨਾਲ ਪਿਆਰ ਉਵੇਂ ਹੀ ਰੱਖਿਆ ਹੈ, ਜਿਵੇਂ ਤੁਹਾਡਾ ਮੈਨੂੰ ਲੱਗਦਾ ਵੀ ਕਿਸੇ ਜੋ ਤੁਹਾਡਾ ਪਿਛੋਕੜ ਹੈ, ਉਹ ਵੀ ਮੈਨੂੰ ਕੋਈ ਪਿੰਡ ਲੱਗਦਾ ਹੈ।
ਜੀ।
ਕਿ ਤੁਸੀਂ ਅੱਜ ਕੱਲ੍ਹ ਤਾਂ ਬੇਸ਼ੱਕ ਸ਼ਹਿਰ ਵਿੱਚ ਰਹਿ ਰਹੇ ਹੋ, ਪਰ ਰੁੱਖਾਂ ਦੇ ਨਾਲ ਤੁਹਾਡਾ ਪਿਆਰ ਦੇਖ ਕੇ ਇਵੇਂ ਲੱਗਦਾ ਹੈ ਕਿ ਜੋ ਤੁਹਾਡਾ ਪਿਛੋਕੜ ਹੈ ਨਾ, ਉਹ ਕਿਸੇ ਨਾ ਕਿਸੇ ਜ਼ਰੂਰ ਪਿੰਡ ਦਾ ਹੋਣਾ ਚਾਹੀਦਾ ਹੈ।
ਬਿਲਕੁਲ ਜੀ ਗਾਖਲ ਸਾਹਿਬ, ਮੇਰਾ ਜ਼ਿਲ੍ਹਾ ਗੁਰਦਾਸਪੁਰ ਆ।
ਅੱਛਾ ਜੀ।
ਤੇ ਬਿਲਕੁਲ ਪੇਂਡੂ ਮਾਹੌਲ ਦੇ ਵਿੱਚ ਅਸੀਂ ਜੰਮੇ ਤੇ ਪਲੇ ਆ।
ਠੀਕ ਹੈ।
ਜ਼ਿਮੀਂਦਾਰ ਘਰ ਦੇ ਵਿੱਚ ਜਨਮ ਹੋਣ ਕਰਕੇ ਕੁਦਰਤੀ ਗੱਲ ਹੈ ਵੀ ਖੇਤੀ ਦੇ ਕੰਮ ਦੇ ਵਿੱਚ ਰੁੱਝੇ ਰਹੇ।
ਠੀਕ ਹੈ।
ਤੇ ਰੁੱਖਾਂ ਬੂਟਿਆਂ ਦੇ ਨਾਲ ਜਿਹੜੀ ਉਹ ਸਾਂਝ ਸਾਡੀ ਪਈ ਰਹੀ ਹੈ।
ਠੀਕ ਹੈ।
ਇਸ ਕਰਕੇ ਸ਼ਹਿਰ ਦੇ ਵਿੱਚ ਆ ਕੇ ਵੀ ਮਨ ਜਿਹੜਾ ਇਹੋ ਹੀ ਸੀਗਾ ਵੀ ਜਿਹੜੇ ਉਸ ਮਾਹੌਲ ਦੇ ਵਿੱਚ ਅਸੀਂ ਨਜ਼ਾਰਾ ਵੇਖਦੇ ਸੀ ਨਾ, ਹਾਂਜੀ, ਗਰੀਨਰੀ ਦੇ ਵਿੱਚ, ਉਹ ਇੱਥੇ ਵੀ ਹੋਣਾ ਚਾਹੀਦਾ।
ਹਾਂਜੀ, ਹਾਂਜੀ।
ਉਸੇ ਸੋਚ ਨੂੰ ਲੈ ਕੇ ਹੀ ਮੈਂ ਜਿਹੜਾ ਸਾਰਾ ਕੀਤਾ। ਮੈਂ ਕੇਵਲ ਆਪਣਾ ਇਸ ਗਾਰਡਨ ਦੇ ਵਿੱਚ ਹੀ ਨਹੀਂ, ਮੈਂ ਤੇ ਇੱਥੋਂ ਤੱਕ ਕਿ ਆਪਣੇ ਬੇਟੇ ਦੀ ਮੈਰਿਜ ਕੀਤੀ ਸੀ ਤੇ ਬਕਾਇਦਾ ਕਾਰਡ ਜਦੋਂ ਵੰਡਦੇ ਪਏ ਸੀ, ਉਦੋਂ ਮੈਂ ਸਭ ਨੂੰ ਕਹਿ ਦਿੱਤਾ ਸੀਗਾ ਵੀ ਨੋ ਲਿਫਾਫੇਬਾਜ਼ੀ, ਕਿਸੇ ਤਰ੍ਹਾਂ ਦਾ ਕੋਈ ਸ਼ਗਨ ਸ਼ੁਗਨ ਕਿਸੇ ਤੋਂ ਨਹੀਂ ਲਿਆ ਜਾਊਗਾ।
ਅੱਛਾ ਜੀ।
ਤੁਸੀਂ ਜੋੜੀ ਨੂੰ ਆਸ਼ੀਰਵਾਦ ਜਿਹੜੀ ਦੇਣੀ ਹੈ ਨਾ, ਉਹ ਜੇ ਲਿਆਉਣਾ ਜ਼ਰੂਰ ਤੇ ਕੁਝ ਤੇ ਤੁਸੀਂ ਬੂਟਾ ਕੋਈ ਲੈ ਕੇ ਆਇਓ।
ਹਾਂ, ਹਾਂ, ਹਾਂ।
ਤੇ ਅਸੀਂ ਉਹ ਬੂਟਾ ਜਿਹੜਾ ਲਗਾਵਾਂਗੇ ਵੀ ਤੁਹਾਡਾ ਕਲੋਨੀ ਦੇ ਵਿੱਚ।
ਠੀਕ ਹੈ।
ਤੇ ਇੱਕ ਵਧੀਆ ਯਾਦਦਾਸ਼ਤ ਬਣੀ ਰਹੂ ਤੇ ਨਾਲੇ ਸਮਾਜ ਨੂੰ ਇੱਕ ਵਧੀਆ ਮੈਸੇਜ ਹੋਏਗਾ।
ਠੀਕ ਹੈ।
ਤੇ ਲੋਕ ਲੈ ਕੇ ਵੀ ਆਏ ਸੀ ਕੁਝ ਬੂਟੇ, ਉਹ ਮੈਂ ਕੁਝ ਇੱਥੇ ਗਾਰਡਨ 'ਚ ਤੇ ਕੁਝ ਕਲੋਨੀ ਦੀ ਗਲੀ ਦੇ ਵਿੱਚ, ਲੰਬੀ ਗਲੀ 'ਚ ਪੂਰੇ ਦੋਨੋਂ ਪਾਸੇ ਬੂਟੇ ਜਿਹੜੇ ਲਗਾਏ ਹੋਏ ਆ ਬਾਹਰ।
ਬਹੁਤ ਵਧੀਆ ਗੱਲ।
ਉਹ ਪਾਲੇ ਵੀ ਹੈ।
ਗੱਲ ਤਾਂ ਮੇਨ ਹੈ ਜਿਹੜਾ ਬੂਟਾ ਆਪਾਂ ਨੂੰ ਪਾਲਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਚਲੋ, ਇਹ ਤਾਂ ਹੋ ਗਿਆ ਵੀ ਤੁਹਾਡਾ ਜਿਹੜਾ ਹੈਗਾ ਗੁਰਦਾਸਪੁਰ ਜ਼ਿਲ੍ਹੇ ਨਾਲ ਤੁਹਾਡਾ ਸੰਬੰਧ ਹੈ।
ਜੀ।
ਤੇ ਜਲੰਧਰ ਵਿੱਚ ਆਉਣਾ ਕਿਵੇਂ ਹੋਇਆ?
ਉਹ ਤੇ ਆਪਣੀ ਜੌਬ ਜਿਹੜੀ ਹੈ ਨਾ, ਉਹੀ ਜਦੋਂ ਬੰਦਾ ਸਰਕਾਰੀ ਜੌਬ ਕਰਦਾ ਨਾ, ਤੇ ਉਦੋਂ ਤੁਹਾਨੂੰ ਪਤਾ ਹੀ ਆ ਵੀ ਇਹ ਤੇ ਸਰਕਾਰ ਦਾ ਕੰਮ ਹੈ ਨਾ ਵੀ ਉਹਨੇ ਕਿੱਥੇ ਕਿੱਥੇ ਲੈ ਕੇ ਜਾਣਾ, ਕਿਵੇਂ ਕਿਵੇਂ ਹੋਣਾ।
ਠੀਕ ਹੈ। ਹਾਂਜੀ, ਹਾਂਜੀ।
ਫਿਰ ਬਸ ਏਦਾਂ ਚੱਲਦੇ ਚੱਲਦੇ ਜਦੋਂ ਘਰੋਂ ਬਾਹਰ ਹੀ ਸੀਗੇ ਤੇ ਜਲੰਧਰ ਸ਼ਹਿਰ 'ਚ ਪਹੁੰਚ ਗਏ।
ਜਲੰਧਰ ਸ਼ਹਿਰ ਵਿੱਚ ਫਿਰ ਤੁਸੀਂ ਕਿਹੜੀ ਜੌਬ ਦੇ ਵਿੱਚ ਆਏ?
ਮੈਂ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਰਿਹਾ ਜੀ, ਕੋਈ 38 ਸਾਲ ਤੇ ਕੁਝ ਮਹੀਨੇ ਦੀ ਮੇਰੀ ਜੌਬ ਹੈ।
ਬਹੁਤ ਵੱਡੀ ਲੰਬੀ ਜੌਬ ਹੈ।
ਬਤੌਰ ਲੈਕਚਰਾਰ ਮੈਥਮੈਟਿਕਸ।
ਠੀਕ ਹੈ ਜੀ।
ਮੈਂ ਰਿਹਾ ਤੇ ਮੈਂ ਜਿਹੜਾ ਆਪਣੀ ਸਰਵਿਸ ਦੇ ਦੌਰਾਨ ਵੀ ਮੇਰੇ ਹੱਥ 'ਚ ਜ਼ਿਆਦਾ ਮਾਈਕ ਹੀ ਰਿਹਾ।
ਠੀਕ ਹੈ।
ਤੇ ਬੱਚਿਆਂ ਨੂੰ ਤੇ ਪੜ੍ਹਾਉਣਾ, ਉਸ ਤੋਂ ਇਲਾਵਾ ਟੀਚਰਾਂ ਨੂੰ ਵੀ ਜਿਹੜੇ ਸਾਡੇ 1986 ਦੀ ਪਾਲਿਸੀ ਬਣਾਈ ਸੀ ਐਜੂਕੇਸ਼ਨ ਦੀ, ਉਹਦੇ ਉੱਤੇ ਵੀ ਓਰੀਐਂਟੇਸ਼ਨ ਪ੍ਰੋਗਰਾਮ ਜਿਹੜੇ ਉਹ ਲੱਗਦੇ ਰਹੇ।
ਹਾਂਜੀ, ਹਾਂਜੀ। ਠੀਕ ਹੈ।
ਉਹਨਾਂ 'ਚ ਵੀ ਬਤੌਰ ਰਿਸੋਰਸ ਪਰਸਨ ਡਿਊਟੀ ਕਰਦੇ ਰਹੇ।
ਠੀਕ ਹੈ।
ਉਸ ਤੋਂ ਬਾਅਦ ਹੁਣ ਤੱਕ ਟੀਚਰਾਂ ਦੇ ਜਿੰਨੇ ਸੈਮੀਨਾਰ, ਟ੍ਰੇਨਿੰਗਾਂ ਜਿੰਨੀਆਂ ਵੀ ਲੱਗਦੀਆਂ ਸੀ, ਉਹਦੇ ਵਿੱਚ ਜਿਹੜੀ ਮੇਰੀ ਡਿਊਟੀ ਅਕਸਰ ਲੱਗਦੀ ਰਹੀ ਹੈ।
ਐਜ਼ ਏ ਰਿਸੋਰਸ ਪਰਸਨ ਤੁਸੀਂ ਰਹੇ ਆ।
ਪਰਸਨ ਜੀ।
ਇਹਦਾ ਮਤਲਬ ਜਿਹੜੀ ਤੁਸੀਂ ਰਿਸੋਰਸ ਪਰਸਨ ਦੇ ਤੌਰ ਦੇ ਉੱਤੇ ਅਧਿਆਪਕ ਸਾਹਿਬਾਨ ਦੇ ਨਾਲ ਸਾਂਝ ਪਾਈ, ਉਹ ਜਿਹੜੀ ਸਾਂਝ ਹੈਗੀ ਅਧਿਆਪਕ ਸਾਹਿਬਾਨ ਨੇ ਅੱਗੋਂ ਬੱਚਿਆਂ ਤੱਕ ਪਾਈ। ਸੋ ਜੇ ਆਪਾਂ ਇਨਡਾਇਰੈਕਟਲੀ ਲੈ ਲਈਏ ਜੀ, ਤੇ ਜੋ ਤੁਹਾਡੇ ਟੀਚਰ ਸਾਹਿਬਾਨ ਜਿਨ੍ਹਾਂ ਨੂੰ ਤੁਸੀਂ ਨੌਲੇਜ ਦਿੱਤੀ, ਉਹਨਾਂ ਨੇ ਨੌਲੇਜ ਅੱਗੋਂ ਆ ਕੇ ਵੰਡੀ। ਚਲੋ ਤੁਸੀਂ ਰਹੇ ਜੀ ਜ਼ਿਆਦਾ ਐਜੂਕੇਸ਼ਨ ਦੇ ਵਿੱਚ ਰਹੇ। ਐਜੂਕੇਸ਼ਨ ਦੌਰਾਨ ਤੁਸੀਂ ਇਹ ਦੱਸ ਦਿੱਤਾ ਕਿ ਤੁਸੀਂ ਮੈਥਮੈਟਿਕਸ ਲੈਕਚਰਰ ਦੀ ਪੋਸਟ ਤੇ ਪੰਜਾਬ ਸਰਕਾਰ ਦੇ ਵਿੱਚ ਰਹੇ, ਔਰ ਇਹਨਾਂ ਦੌਰਾਨ ਕਈ ਵਾਰੀ ਸਾਨੂੰ ਕੋਈ ਨਾ ਕੋਈ ਮਾਨ ਸਨਮਾਨ ਵੀ ਮਿਲਦਾ ਹੈ।
ਜੀ।
ਤੇ ਜਿਵੇਂ ਤੁਸੀਂ ਰਿਸੋਰਸ ਪਰਸਨ ਰਹੇ ਹੋ, ਕੁਝ ਨਾ ਕੁਝ ਮਾਨ ਸਨਮਾਨ ਤਾਂ ਜ਼ਰੂਰ ਮਿਲੇ ਹੋਣੇ ਆ।
ਬਿਲਕੁਲ ਜੀ, ਮਾਨ ਸਨਮਾਨ ਤੇ ਇਸ ਤਰ੍ਹਾਂ ਆ ਵੀ ਪੰਜਾਬ ਦੇ ਜਿਹੜੇ ਆਪਣੇ ਸੀਗੇ ਐਜੂਕੇਸ਼ਨ ਸੈਕਟਰੀ ਸ਼੍ਰੀ ਕ੍ਰਿਸ਼ਨ ਕੁਮਾਰ ਇਹਨਾਂ ਦਾ ਨਾਂ ਕੌਣ ਨਹੀਂ ਜਾਣਦਾ।
ਕ੍ਰਿਸ਼ਨ ਕੁਮਾਰ ਜੀ, ਠੀਕ, ਠੀਕ ਹੈ ਜੀ। ਹਾਂਜੀ, ਬਿਲਕੁਲ ਜੀ।
ਉਹਨਾਂ ਨੇ ਵੀ ਸਨਮਾਨਿਤ ਕੀਤਾ ਸੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਠੀਕ ਹੈ।
ਤੇ ਹੋਰ ਛੋਟੇ ਮੋਟੇ ਸਨਮਾਨ ਜਿਹੜੀ ਆ ਸਰਕਾਰ ਦਿੰਦੀ ਰਹੀ ਹੈ, ਜਿੱਥੇ ਜਿੱਥੇ ਵੀ ਆਪਾਂ ਕੰਮ ਕੀਤਾ ਹੈ। ਤੇ ਸਭ ਤੋਂ ਵੱਡਾ ਸਨਮਾਨ ਤੇ ਇਹੋ ਹੀ ਹੈ ਕਿ ਇੱਕ ਇਹ ਜਿਹੜੀ ਕਲਾ ਬੋਲਣ ਦੀ, ਵੀ ਅਸੀਂ ਕਿਸੇ ਦੇ ਸਾਹਮਣੇ ਕੋਈ ਆਪਣੀ ਗੱਲ ਕਹਿ ਸਕੀਏ, ਉਹ ਆਈ ਤੇ ਉਸੇ ਚੀਜ਼ ਨੇ ਪ੍ਰੇਰਿਆ ਜਦੋਂ ਮੇਰੀ ਰਿਟਾਇਰਮੈਂਟ ਸੀ।
ਅੱਛਾ ਜੀ।
ਰਿਟਾਇਰਮੈਂਟ ਤੋਂ 4 ਸਾਲ ਪਹਿਲੋਂ ਮਨ ਦੇ ਵਿੱਚ ਸੋਚ ਆ ਗਈ ਵੀ ਜੇ ਮਹਿਕਮੇ ਦੇ ਵਿੱਚ ਰਹਿੰਦਿਆਂ ਆਪਾਂ ਇੰਨਾ ਲੰਬਾ ਸਮਾਂ ਮਾਈਕ ਹੀ ਹੱਥ 'ਚ ਰੱਖਿਆ, ਤੇ ਬਿਲਕੁਲ ਆਪਾਂ ਨੂੰ ਹੁਣ ਪਿੱਛੋਂ ਮੈਟਰ ਹੀ ਬਦਲਣਾ ਆਪਾਂ।
ਤੇ ਹੁਣ ਵੀ ਮਾਈਕ ਨੂੰ ਥੋੜਾ ਪਕੜ ਥੋੜੀ ਬਣਾਈ ਹੈ ਮਾਈਕ ਦੇ ਉੱਤੇ, ਉਵੇਂ ਰੱਖੀ ਜਾਣੀ ਹੈ ਨਾ, ਠੀਕ ਹੈ। ਤੇ ਉਸ ਦੌਰਾਨ ਜਦੋਂ ਤੁਹਾਡਾ ਇਹ ਮਨ ਕੀਤਾ ਹੈ ਕਿ ਹੁਣ ਰਿਟਾਇਰਮੈਂਟ ਨੇੜੇ ਹੈ, ਤੇ ਤੁਸੀਂ ਕੁਝ ਨਾ ਕੁਝ ਇਹ ਸੋਚਿਆ ਹੋਵੇਗਾ ਕਿ ਜਦੋਂ ਬੰਦਾ ਰਿਟਾਇਰਮੈਂਟ ਤੋਂ ਬਾਅਦ ਆਰਾਮ ਦੇ ਨਾਲ ਬੈਠ ਜਾਂਦਾ ਹੈ ਨਾ, ਤੇ ਫਿਰ ਕਹਿੰਦੇ ਬਹਿ ਗਿਆ ਤੇ ਰਹਿ ਗਿਆ।
ਬਿਲਕੁਲ।
ਤੁਸੀਂ ਕੋਈ ਨਾ ਕੋਈ, ਮੈਨੂੰ ਲੱਗਦਾ ਵੀ ਜਿਹੜੀ ਗਤੀਵਿਧੀ ਹੈ ਨਾ, ਉਹ ਚਾਲੂ ਰੱਖੀ। ਜਿਹੜੀ ਗਤੀਵਿਧੀ ਤੁਸੀਂ ਚਾਲੂ ਰੱਖੀ ਰਿਟਾਇਰਮੈਂਟ ਤੋਂ 4 ਸਾਲ ਪਹਿਲਾਂ, ਜਿਹਦੇ ਵਿੱਚ ਤੁਸੀਂ ਆਏ ਰਿਟਾਇਰਮੈਂਟ ਤੋਂ 4 ਸਾਲ ਪਹਿਲਾਂ, ਉਹ ਕਿਹੜੀ ਗਤੀਵਿਧੀ ਹੈ?
ਉਹ ਜਿਸ ਤਰ੍ਹਾਂ ਤੁਸੀਂ ਦੱਸਿਆ ਨਾ ਵੀ ਚੱਲਦਾ ਫਿਰਦਾ ਰਵੇ ਬੰਦਾ ਤੇ ਵਧੀਆ ਰਹਿੰਦਾ, ਜੇ ਬਹਿ ਗਿਆ ਤੇ ਗਿਆ।
ਹਾਂਜੀ।
ਉਹ ਕਹਿੰਦੇ ਵੀ ਚੱਲਦਾ ਫਿਰਦਾ ਲੋਹਾ, ਬੈਠ ਗਿਆ ਤੇ ਗੋਹਾ, ਲੇਟ ਗਿਆ ਤੇ ਮੋਆ।
ਗੋਹਾ। ਮੋਆ। ਸਹੀ ਗੱਲ ਹੈ ਜੀ, ਬਿਲਕੁਲ। ਬਿਲਕੁਲ ਦਰੁਸਤ ਹੈ।
ਚੱਲਦੇ ਫਿਰਦੇ ਰੱਖਣਾ ਆਪਣੇ ਆਪ ਨੂੰ ਜਿਹੜਾ ਨਾ, ਇਹ ਸਭ ਤੋਂ ਵਧੀਆ ਗੱਲ ਹੈ।
ਠੀਕ ਹੈ।
ਮੈਂ ਤੇ ਇੱਕ ਵਾਰ ਸਵੇਰੇ, ਮੇਰੀ ਆਦਤ ਆ, ਮੈਂ 4 ਕੁ ਵਜੇ ਹੀ ਉੱਠ ਜਾਂਦਾ।
ਠੀਕ ਹੈ ਜੀ।
ਤੇ ਜਦੋਂ ਮੈਂ ਉੱਠ ਜਾਂਦਾ ਇੱਕ ਵਾਰੀ, ਤੇ ਫਿਰ ਮੈਂ ਮੁੜ ਕੇ ਬੈੱਡਰੂਮ 'ਚ ਲੇਟਣ ਵਾਸਤੇ ਦਿਨੇ ਕਦੀ ਨਹੀਂ ਗਿਆ।
ਅੱਛਾ ਜੀ।
ਚੱਲ ਚੋ ਚੱਲ ਆ ਸਾਰਾ ਦਿਨ, ਫਿਰ ਰਾਤ ਨੂੰ ਮੁੜ ਕੇ ਸੌਣਾ।
ਠੀਕ ਹੈ।
ਤੇ ਚੱਲਦੇ ਹੀ ਰਹਿਣਾ। ਮੈਂ ਫਿਰ ਰਿਟਾਇਰਮੈਂਟ ਤੋਂ ਪਹਿਲੋਂ ਇਹ ਮਨ ਦੇ ਵਿੱਚ ਸੋਚ ਲਿਆ ਸੀ ਵੀ ਹੁਣ ਵਿਹਲੇ ਨਹੀਂ ਬਹਿਣਾ।
ਠੀਕ ਹੈ ਜੀ, ਠੀਕ।
ਤੇ ਕੁਝ ਕਰਨਾ ਚਾਹੀਦਾ।
ਬਿਲਕੁਲ ਜੀ।
ਫਿਰ ਮੈਂ ਰਿਟਾਇਰਮੈਂਟ ਤੋਂ 4 ਸਾਲ ਰਹਿੰਦਿਆਂ ਹੀ 2 ਸਾਲ ਦਾ ਮੈਂ ਡਿਪਲੋਮਾ ਕੀਤਾ।
ਉਹ ਕਿਹੜਾ ਜੀ?
ਗੁਰਮਤਿ ਦੇ ਵਿੱਚ।
ਗੁਰਮਤਿ ਦੇ ਵਿੱਚ, ਜਿਹੜਾ ਸਿੱਖ ਮਿਸ਼ਨਰੀ ਕਾਲਜ ਦਾ?
ਹਾਂਜੀ, ਹਾਂਜੀ। ਠੀਕ ਹੈ। ਫਿਰ ਕਿਉਂਕਿ ਸ਼ੌਕ ਤੇ ਪਹਿਲਾਂ ਵੀ ਸੀਗਾ ਵੀ ਗੁਰਬਾਣੀ ਦੇ ਨਾਲ ਜੁੜੇ ਰਹਿੰਦੇ ਸੀਗੇ।
ਬਿਲਕੁਲ ਜੀ।
ਪਰ ਫਿਰ ਕੁਝ ਢੰਗ ਬਦਲ ਗਿਆ ਜੁੜਨ ਦਾ।
ਹਾਂਜੀ।
ਕਿ ਆਪਾਂ ਇਹਨੂੰ ਜਿੱਥੇ ਪੜ੍ਹਦੇ ਆਂ ਬਾਣੀ, ਜਿੱਥੇ ਪੜ੍ਹਦੇ ਆਂ ਸਿੱਖ ਇਤਿਹਾਸ ਨੂੰ, ਉੱਥੇ ਕਿਉਂਕਿ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਸੇਵਾ ਕੀਤੀ ਆ, ਐਜੂਕੇਸ਼ਨ ਵੰਡੀ ਆ, ਤੇ ਹੁਣ ਵੀ ਤੇ ਅਸੀਂ ਦੂਸਰਿਆਂ ਨੂੰ ਇਹਨਾਂ ਚੀਜ਼ਾਂ ਨਾਲ ਜੋੜ ਹੀ ਸਕਦੇ ਆਂ ਨਾ।
ਬਿਲਕੁਲ ਜੀ, ਬਿਲਕੁਲ।
ਸਿੱਖ ਇਤਿਹਾਸ ਦੇ ਨਾਲ, ਗੁਰਬਾਣੀ ਦੇ ਨਾਲ। ਕਿਉਂਕਿ ਸਮਾਜ ਦੇ ਅੰਦਰ ਅੱਜ ਕਦਰਾਂ ਕੀਮਤਾਂ ਜਿਹੜੀਆਂ ਨਾ, ਉਹ ਕਿਤੇ ਖੰਭ ਲਾ ਕੇ ਉੱਡਦੀਆਂ ਜਾ ਰਹੀਆਂ।
ਬਿਲਕੁਲ, ਤੁਹਾਡੀ ਗੱਲ ਬਿਲਕੁਲ ਸਹੀ ਹੈ ਜੀ, ਬਿਲਕੁਲ ਸਹੀ ਹੈ।
ਤੇ ਮਨ 'ਚ ਇਹੋ ਹੀ ਸੀਗਾ ਵੀ ਆਪਾਂ ਇਹ ਜਿਹੜਾ ਨਾ, ਇਹ ਕਰੀਏ।
ਠੀਕ ਹੈ ਜੀ।
ਸਮਾਜ ਨੂੰ ਇੱਕ ਵਧੀਆ, ਜਿੱਦਾਂ ਜਿੰਨੀ ਕੁ ਆਪਾਂ ਕਰ ਸਕਦੇ ਆਂ ਨਾ, ਜਿੰਨੀ ਕੁ ਸਾਨੂੰ ਮਾਲਕ ਨੇ ਫੁਰਸਤ ਦਿੱਤੀ ਹੈ, ਉਹਦੇ ਮੁਤਾਬਕ ਜਿਹੜਾ ਉਹ ਅਸੀਂ ਕਰੀਏ।
ਹਾਂਜੀ।
ਤੇ ਸਭ ਤੋਂ ਵਧੀਆ ਜ਼ਰੀਆ ਜਿਹੜਾ ਇਹ ਗੁਰੂ ਨਾਨਕ ਦੀ ਵਿਚਾਰਧਾਰਾ ਗੁਰਬਾਣੀ ਆ ਸਾਡੇ ਕੋਲ, ਜਿਹਦੇ ਰਾਹੀਂ ਅਸੀਂ ਕਰ ਸਕਦੇ ਆਂ।
ਕਰ ਸਕਦੇ।
ਪਰ ਕਰਾਂਗੇ ਤਾਂ ਜੇ ਪਹਿਲਾਂ ਉਹਨੂੰ ਸਮਝਾਂਗੇ।
ਸਮਝਾਂਗੇ।
ਗੁਰਬਾਣੀ ਦੇ ਅੰਦਰ ਹੀ ਲਿਖਿਆ ਕਿ ਪੜ੍ਹਿਆ ਨਾਹੀ ਭੇਦ, ਬੁੱਝਿਆ ਪਾਵਣਾ।
ਠੀਕ ਹੈ ਜੀ।
ਸਤਿਗੁਰ ਨੋ ਸਭ ਕੋ ਦੇਖਦਾ, ਜੇਤਾ ਜਗਤ ਸੰਸਾਰ, ਡਿਠੇ ਮੁਕਤ ਨਾ ਹੋਵੇ ਜਿਚਰ ਸ਼ਬਦ ਨਾ ਕਰੇ ਵਿਚਾਰ।
ਯਾਨੀ ਕਿ ਵਿਚਾਰ ਬਹੁਤ ਜ਼ਿਆਦਾ ਜ਼ਰੂਰੀ ਹੈ।
ਬਿਲਕੁਲ, ਬਿਲਕੁਲ।
ਹਾਂਜੀ, ਹਾਂ।
ਤੇ ਹੁਣ ਲੱਗੇ ਹੋਏ ਆ ਜੀ ਇਸੇ ਕੰਮ ਦੇ ਵਿੱਚ।
ਤੇ ਜਿਵੇਂ ਤੁਸੀਂ ਇਸ ਸਾਈਡ ਨੂੰ ਆਏ
ਜੀ।
ਬਈ ਮਾਈਕ ਤੁਹਾਡੇ ਕੋਲ ਰਿਹਾ ਹੈ, ਔਰ ਅੱਜ ਕੱਲ੍ਹ ਜਦੋਂ ਵੇਖੀਦਾ ਨਾ, ਕਿਤੇ ਨਾ ਕਿਤੇ ਨਾ ਕਿਤੇ ਤੁਹਾਡੇ ਮੁਖਾਰਬਿੰਦ ਤੋਂ ਕਦੀ ਕਵਿਤਾ ਸੁਣੀ ਦੀ ਹੈ, ਕਦੀ ਕਥਾ ਸੁਣੀ ਦੀ ਹੈ। ਭਾਵ ਕਿ ਤੁਸੀਂ ਹਰ ਇੱਕ ਨੂੰ ਜੋੜਨ ਦਾ ਕਾਰਜ ਕਰ ਰਹੇ ਹੋ। ਤੇ ਜਿਹੜੀ ਇਹ ਗਤੀਵਿਧੀਆਂ ਦੀ ਆਰੰਭਤਾ, ਜਦੋਂ ਮੈਂ ਕਵੀਆਂ ਦੇ ਤੌਰ ਦੇ ਉੱਤੇ ਗੱਲ ਕਰਦਾ, ਕਿਉਂਕਿ ਸਾਹਿਤਕਾਰਾਂ ਦੇ ਯੋਗਦਾਨ ਨੇ ਜ਼ਿੰਦਗੀ ਵਿੱਚ ਅਵੱਲੇ, ਬੜੇ ਅਵੱਲੇ ਯੋਗਦਾਨ ਹੈ ਸਾਹਿਤਕਾਰਾਂ ਦੇ।
ਜੀ।
ਤੇ ਐਜ ਏ ਸਾਹਿਤਕਾਰ ਤੁਹਾਨੂੰ ਇਸ ਸਾਹਿਤ ਦੇ ਖੇਤਰ 'ਚ ਆਉਣ ਦਾ ਕਿਵੇਂ ਮੌਕਾ ਮਿਲਿਆ? ਕੀ ਤੁਹਾਡੇ ਅੰਦਰ ਦੀ ਭਾਵਨਾ, ਜਾਂ ਕਿਤੇ ਆਲੇ ਦੁਆਲੇ ਤੋਂ ਤੁਹਾਨੂੰ ਇਸ ਸੰਬੰਧੀ ਕੁਝ ਨਾ ਕੁਝ ਤੁਹਾਡੇ ਮਨ ਦੇ ਵਿੱਚ ਆਇਆ?
ਬਿਲਕੁਲ ਗਾਖਲ ਸਾਹਿਬ, ਜਦੋਂ ਪ੍ਰੇਰਨਾ ਮਿਲਦੀ ਹੈ ਨਾ ਕਿਸੇ ਤੋਂ, ਹਾਂਜੀ। ਥੋੜ੍ਹੀ ਜਿਹੀ ਵੀ ਪ੍ਰੇਰਨਾ ਮਿਲਦੀ, ਫਿਰ ਬੰਦਾ ਤੁਰ ਪੈਂਦਾ ਉਸ ਪਾਸੇ ਨੂੰ।
ਠੀਕ ਹੈ ਜੀ।
ਮੇਰੀ ਆਦਤ ਹੁੰਦੀ ਸੀ ਵੀ ਜਦੋਂ ਮੈਂ ਸੈਮੀਨਾਰਾਂ ਦੇ ਵਿੱਚ ਵੀ ਬੋਲਦਾ ਸੀ ਨਾ, ਹਾਂਜੀ। ਤੇ ਮੇਰਾ ਸ਼ੌਕ ਸੀਗਾ ਕਿ ਦੂਸਰਿਆਂ ਦੀਆਂ ਕਵਿਤਾਵਾਂ ਜਿਹੜੀਆਂ ਕੋਈ ਅਖਬਾਰ ਦੇ ਵਿੱਚੋਂ, ਕੋਈ ਸੋਸ਼ਲ ਮੀਡੀਆ ਤੋਂ, ਜਿੱਥੋਂ ਵੀ ਕਿਤੇ ਮਿਲਦੀ ਆ, ਉਹਦੀ ਕਲੈਕਸ਼ਨ ਮੈਂ ਕਰਦਾ ਰਹਿੰਦਾ ਸੀ, ਆਪਣੀ ਡਾਇਰੀ ਦੇ ਵਿੱਚ ਨੋਟ ਕਰਦੇ ਰਹਿਣਾ।
ਮਿਲਦੀ ਹੈ, ਹਾਂਜੀ, ਹਾਂਜੀ। ਠੀਕ ਹੈ ਜੀ।
2016 ਦੇ ਵਿੱਚ ਮੈਂ ਸ਼ੁਰੂ ਕੀਤਾ ਸੀ ਪੰਜਾਬੀ ਲਿਖਾਰੀ ਸਭਾ ਜਲੰਧਰ 'ਚ ਜਾਣਾ।
ਠੀਕ ਹੈ ਜੀ।
ਸਰਦਾਰ ਮੁਖਵਿੰਦਰ ਸਿੰਘ ਸੰਧੂ, ਹੁਣ ਤਾਂ ਉਹ ਚੜ੍ਹਾਈ ਕਰ ਗਏ ਨੇ।
ਠੀਕ ਹੈ ਜੀ।
ਉਹ ਮੈਨੂੰ ਸਭ ਤੋਂ ਪਹਿਲੀ ਵਾਰ ਮੇਰੇ ਪ੍ਰੇਰਨਾ ਸਰੋਤ ਬਣੇ ਸੀ ਇਸ ਪਾਸੇ ਨੂੰ ਤੁਰਨ ਦੇ।
ਕਿਆ ਬਾਤ ਹੈ।
ਉਹਨਾਂ ਦੀ ਇੱਕ ਗਜ਼ਲ ਆਈ ਸੀ, ਉਸ ਤੋਂ ਪਹਿਲਾਂ ਮੈਂ ਨਹੀਂ ਸੀ ਉਹਨਾਂ ਨੂੰ ਜਾਣਦਾ।
ਠੀਕ ਹੈ ਜੀ।
ਇੱਕ ਗਜ਼ਲ ਉਹਨਾਂ ਦੀ ਅਜੀਤ ਅਖਬਾਰ ਦੇ ਵਿੱਚ ਆਈ ਤੇ ਮੈਂ ਬੈਠਾ ਅਖਬਾਰ ਪੜ੍ਹਦਾ ਪਿਆ ਸੀ ਤੇ ਮੈਨੂੰ ਬਹੁਤ ਵਧੀਆ ਲੱਗੀ, ਮੇਰੇ ਮਨ ਨੂੰ ਟੁੰਬ ਗਈ ਗਜ਼ਲ ਉਹ।
ਠੀਕ ਹੈ।
ਵੈਸੇ ਵੀ ਕੋਈ ਚੰਗਾ ਲੇਖ ਕੋਈ ਲਿਖਦਾ, ਕੋਈ ਚੰਗੀ ਰਚਨਾ ਕਿਸੇ ਦੀ ਵੀ ਅਖਬਾਰ ਦੇ ਵਿੱਚ ਮੈਂ ਪੜ੍ਹਦਾ ਨਾ, ਤੇ ਮੇਰਾ ਅਕਸਰ ਹੀ ਇਹ ਮਨ ਕਰਦਾ ਹੁੰਦਾ ਸੀ ਵੀ ਮੈਂ ਉਹਨੂੰ, ਜੇ ਉਹਦਾ ਮੋਬਾਈਲ ਨੰਬਰ ਉਹਦੇ ਉੱਪਰ ਹੈ ਤੇ ਮੈਂ ਉਹਨੂੰ ਜ਼ਰੂਰ ਉਹਦਾ ਕਰਾਂ ਜੀ।
ਤੁਸੀਂ ਕੰਟੈਕਟ ਕਰਦੇ ਠੀਕ ਹੈ।
ਤੇ ਕਿਉਂਕਿ ਅਗਲੇ ਨੂੰ ਉਤਸ਼ਾਹ ਮਿਲਦਾ ਜਿਹਨੇ ਲਿਖਿਆ।
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਮੈਂ ਸੰਧੂ ਸਾਹਿਬ ਨੂੰ ਫੋਨ ਕੀਤਾ।
ਅੱਛਾ ਜੀ।
ਤੇ ਉਹਨਾਂ ਨੂੰ ਮੈਂ ਪੁੱਛਿਆ ਵੀ ਤੁਹਾਡੀ ਮੈਂ ਗਜ਼ਲ ਪੜ੍ਹੀ, ਬਹੁਤ ਵਧੀਆ ਮੈਨੂੰ ਲੱਗੀ।
ਠੀਕ ਹੈ।
ਤੇ ਤੁਸੀਂ ਕਿਹੜੀ ਜਗ੍ਹਾ ਤੋਂ ਬੋਲਦੇ ਪਏ ਹੋ? ਕਹਿੰਦੇ ਮੈਂ ਜਲੰਧਰ ਤੋਂ ਹੀ ਹਾਂ।
ਅੱਛਾ ਜੀ।
ਮੈਨੂੰ ਪੁੱਛਿਆ, ਮੈਂ ਕਿਹਾ ਮੈਂ ਵੀ ਜਲੰਧਰ ਤੋਂ ਹੀ ਹਾਂ। ਹੌਲੀ ਹੌਲੀ ਗੱਲਬਾਤ ਕਰਦੇ ਉਹ ਮੇਰੇ ਗੁਆਂਢ ਤੋਂ ਹੀ ਨਿਕਲ ਆਏ।
ਗੱਲਬਾਤ, ਠੀਕ। ਅੱਛਾ ਜੀ।
ਤੇ ਮੈਂ ਉਹਨਾਂ ਦੀ ਦੁਕਾਨ ਸੀਗੀ, ਮੈਂ ਉੱਧਰ ਸੈਰ ਕਰਨ ਜਾਂਦਾ ਹੀ ਸੀਗਾ ਸ਼ਾਮ ਨੂੰ ਰੋਜ਼।
ਰਾਈਟ।
ਤੇ ਮੈਂ ਕਿਹਾ ਵੀ ਮੈਂ ਤੇ ਇੱਥੇ ਨੇੜੇ ਹੀ ਆ ਤੁਹਾਡੇ ਰਹਿੰਦਾ।
ਠੀਕ ਹੈ।
ਤੇ ਰੋਜ਼ ਇੱਥੇ ਸੈਰ ਕਰਦਾ ਕਰਦਾ ਤੁਹਾਡੀ ਦੁਕਾਨ ਤੋਂ ਲੰਘ ਕੇ ਜਾਣਾ। ਕਹਿੰਦੇ ਅੱਜ ਫਿਰ ਆਇਓ ਜ਼ਰੂਰ, ਸ਼ਾਮੀਂ ਸੈਰ ਕਰਨ ਆਓ।
ਮੇਲ ਹੋ ਗਿਆ ਹੈ ਨਾ।
ਉੱਥੇ ਮੈਨੂੰ ਉਹਨਾਂ ਨੇ ਆਪਣੀ ਕਿਤਾਬ ਦਿੱਤੀ, ਨਾਲੇ ਮੈਨੂੰ ਉਹਨਾਂ ਪਹਿਲੀ ਵਾਰ ਪੰਜਾਬੀ ਲਿਖਾਰੀ ਸਭਾ ਜਲੰਧਰ ਬਾਰੇ ਦੱਸਿਆ, ਮੈਨੂੰ ਨਹੀਂ ਸੀ ਉਸ ਤੋਂ ਪਹਿਲੋਂ ਪਤਾ।
ਠੀਕ ਹੈ ਜੀ, ਠੀਕ ਹੈ।
ਮੈਂ ਵੈਸੇ ਹੀ ਉਹਨਾਂ ਨਾਲ ਗੱਲ ਕੀਤੀ, ਮੈਂ ਕਿਹਾ ਸੰਧੂ ਸਾਹਿਬ, ਕੋਈ ਤੁਹਾਡੀ ਜਿੱਥੇ ਕੋਈ ਮਹਿਫਲ ਸ਼ਹਿਫਲ ਲੱਗਦੀ ਹੁੰਦੀ ਕਦੇ ਕਦੇ, ਮੈਨੂੰ ਵੀ ਲੈ ਚੱਲਿਆ ਕਰੋ। ਬਿਲਕੁਲ। ਮੈਨੂੰ ਵੀ ਕਵਿਤਾ ਪੜ੍ਹਨ ਦਾ ਬੜਾ ਸ਼ੌਕ ਆ।
ਠੀਕ ਹੈ।
ਉਦੋਂ ਮੈਨੂੰ ਲੈ ਕੇ ਗਏ ਤੇ ਮੈਂ ਉੱਥੇ ਫਿਰ ਪੜ੍ਹੀ। ਮੈਂ ਇੱਕ ਸਾਲ ਲਗਾਤਾਰ ਕਵਿਤਾ ਦੂਜਿਆਂ ਦੀਆਂ ਸੁਣਦਾ ਰਿਹਾ ਤੇ ਜਿਹੜੀ ਮੇਰੇ ਕੋਲ ਕਲੈਕਸ਼ਨ ਸੀ, ਉਹਨਾਂ ਦੇ ਵਿੱਚੋਂ ਮੈਂ ਕੋਈ ਨਾ ਕੋਈ ਕਵਿਤਾ ਪੜ੍ਹ ਕੇ ਉੱਥੇ ਆ ਜਾਇਆ ਕਰਨੀ।
ਠੀਕ ਹੈ।
ਪਰ ਜਦੋਂ ਮੈਂ ਸੁਣਦਾ ਸੀ ਨਾ, ਕਿਉਂਕਿ ਮੈਂ ਹੁਣ ਵੀ ਮੈਨੂੰ ਇਹ ਮੇਰੇ ਮਨ 'ਚ ਇਹ ਗੱਲ ਪੱਕੀ ਆ ਵੀ ਜਿਹੜਾ ਬੰਦਾ ਸੁਣਦਾ ਨਹੀਂ ਨਾ, ਉਹ ਲਿਖ ਨਹੀਂ ਸਕਦਾ, ਉਹ ਬੋਲ ਵੀ ਨਹੀਂ ਸਕਦਾ।
ਠੀਕ ਹੈ।
ਕਿਉਂਕਿ ਕੁਦਰਤ ਦਾ ਅਸੂਲ ਆ, ਜਿਹੜਾ ਬੱਚਾ ਸੁਣਦਾ ਨਹੀਂ ਨਾ, ਜਨਮ ਵੇਲੇ ਜਿਹੜਾ ਬੱਚੇ ਨੂੰ ਸੁਣਦਾ ਨਹੀਂ, ਉਹ ਫਿਰ ਬੋਲਦਾ ਵੀ ਨਹੀਂ।
ਬਿਲਕੁਲ ਜੀ, ਬਿਲਕੁਲ। ਬੋਲਦਾ ਵੀ ਨਹੀਂ ਹੈਗਾ, ਬਿਲਕੁਲ ਜੀ, ਬਿਲਕੁਲ।
ਇਹ ਕੁਦਰਤ ਦਾ ਅਸੂਲ ਹੈ।
ਹਾਂਜੀ।
ਤੇ ਮੈਨੂੰ ਸੁਣਨ ਦਾ ਬੜਾ ਸ਼ੌਕ ਸੀ, ਅੱਜ ਵੀ ਮੈਂ ਬੜੇ ਧਿਆਨ ਦੇ ਨਾਲ ਸੁਣਦਾ ਹਰ ਕਿਸੇ ਨੂੰ। ਤੇ ਉੱਥੇ ਜਦੋਂ ਮੈਂ ਦੂਜੇ ਕਵੀਆਂ ਨੂੰ ਕਵਿਤਾ ਪੜ੍ਹਦਿਆਂ ਦੇਖਣਾ ਤੇ ਵਾਹ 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 ਕਾਫੀ ਹੋਣੀ ਉਹਨਾਂ ਦੀ, ਤੇ ਮੇਰੇ ਮਨ 'ਚ ਆਉਣਾ ਇਹ ਬੰਦੇ ਕੋਈ ਬਹੁਤਾ ਪੜ੍ਹੇ ਲਿਖੇ ਵੀ ਨਹੀਂ।
ਵੀ ਮੇਰੀ ਵਾਹ ਵਾਹ ਕਦੋਂ ਹੋਣੀ ਹੈ? ਹਾਂਜੀ।
ਤੇ ਕਵਿਤਾ ਵੀ ਇਹ ਲਿਖਦੇ ਆ ਤੇ ਬੜੀ ਵਾਹ ਵਾਹ ਹੁੰਦੀ ਇਹਨਾਂ ਦੀ। ਤੇ ਦਲਬੀਰ ਸਿੰਘ, ਤੂੰ ਤੇ ਇੰਨੀਆਂ ਡਿਗਰੀਆਂ ਚੁੱਕੀ ਫਿਰਦਾ, ਤੂੰ ਯਤਨ ਤੇ ਕਰ।
ਠੀਕ ਹੈ।
ਕੁਝ ਮੇਰੇ ਲਾਗੇ ਘਰ ਦੇ ਬਲਵੰਤ ਸਿੰਘ ਸਨੇਹੀ, ਉਹ ਵੀ ਬਹੁਤ ਵਧੀਆ ਕਵੀ ਸੀ।
ਅੱਛਾ ਜੀ।
ਉਹ ਵੀ ਰੱਬ ਨੂੰ ਪਿਆਰੇ ਹੋ ਗਏ ਨੇ।
ਠੀਕ ਹੈ।
ਉਹਨਾਂ ਨੇ ਮੈਨੂੰ ਬੜਾ ਪ੍ਰੇਰਿਆ ਤੇ ਮੈਂ ਕਵਿਤਾ ਜਦੋਂ ਪਹਿਲੀ ਵਾਰ ਲਿਖ ਕੇ ਬਲਵੰਤ ਸਿੰਘ ਸਨੇਹੀ ਨੂੰ ਦਿਖਾਈ ਨਾ, ਸੁਣਾਈ ਜਦੋਂ, ਤੇ ਉਹ ਬਹੁਤ ਖੁਸ਼ ਹੋਏ।
ਹਾਂਜੀ।
ਮੈਨੂੰ ਕਹਿੰਦੇ, ਤੁਹਾਡੇ ਕੋਲ ਸ਼ਬਦਾਵਲੀ ਅੱਛੀ ਹੈਗੀ ਆ, ਤੁਸੀਂ ਲਿਖੋਗੇ ਤੇ ਬਹੁਤ ਵਧੀਆ ਲਿਖੋਗੇ।
ਯਾਨੀ ਕਹਿੰਦੇ ਜਦੋਂ ਨਾ ਪਹਿਲੀ ਪਲੇਠੀ ਰਚਨਾ ਦੇ ਉੱਤੇ ਥੋੜ੍ਹਾ ਹੌਸਲਾ ਮਿਲ ਜਾਂਦਾ ਨਾ, ਤੇ ਦੋ ਚੀਜ਼ਾਂ ਤੁਹਾਡੇ ਕੋਲ ਹੋ ਗਈਆਂ। ਇੱਕ ਤਾਂ ਤੁਸੀਂ ਪੜ੍ਹਦੇ ਰਹੇ, ਦੂਜਾ ਤੁਸੀਂ ਸੁਣਦੇ ਰਹੇ, ਤੇ ਜਦੋਂ ਪੜ੍ਹਨ ਤੇ ਸੁਣਨ ਦਾ ਦੋਨੋਂ ਮੇਲ ਹੋ ਗਿਆ, ਬਿਲਕੁਲ। ਤੇ ਫਿਰ ਅੰਦਰੋਂ ਆਪਣੇ ਆਪ ਕੁਝ ਨਾ ਕੁਝ ਜਿਹੜੇ ਅਲਫਾਜ਼ ਹੈ, ਉਹ ਫੁੱਟਣੇ ਸ਼ੁਰੂ ਹੋ ਗਏ। ਬਿਲਕੁਲ। ਐਵੇਂ ਥੋੜ੍ਹੀ ਤੁਹਾਨੂੰ ਸਨੇਹੀ ਸਾਹਿਬ ਨੇ ਸਲਾਹਿਆ। ਅੱਗੋਂ ਫਿਰ ਸਫ਼ਰ ਕਿਵੇਂ ਚੱਲਦਾ ਗਿਆ ਜੀ?
ਜਿਹੜਾ ਪਹਿਲਾਂ ਆਪਾਂ ਕੀਤਾ ਵੀ ਹੈ ਨਾ, ਰੁਕੋ ਜਰਾ। ਫਿਰ ਮੈਂ ਤਕਰੀਬਨ ਉਹਨਾਂ ਤੋਂ ਸੁਣ ਸੁਣ ਕੇ ਕਵਿਤਾਵਾਂ ਤੇ ਮੈਨੂੰ ਜਿੱਦਾਂ ਪ੍ਰੇਰਨਾ ਮਿਲੀ ਨਾ, ਮੈਂ ਫਿਰ ਸ਼ੁਰੂ ਕੀਤੀ ਲਿਖਣੀ। ਪਹਿਲੀ ਕਵਿਤਾ ਜਦੋਂ ਮੈਂ ਆਪਣੀ ਲਿਖੀ ਤੇ ਉਹ ਮਾਲਕ ਦੀ ਐਸੀ ਬਖਸ਼ਿਸ਼ ਹੋਈ ਵੀ ਬੜੀ ਤੇਜ਼ੀ ਨਾਲ ਕਲਮ ਫਿਰ ਚੱਲੀ।
ਠੀਕ ਹੈ ਜੀ।
ਤੇ 2017 ਦੇ ਵਿੱਚ, 31 ਜਨਵਰੀ 2017 ਨੂੰ ਮੈਂ ਆਪਣੀ ਪਹਿਲੀ ਕਵਿਤਾ ਕੰਪਲੀਟ ਕੀਤੀ ਸੀ।
ਅੱਛਾ ਜੀ।
ਉਸ ਤੋਂ ਬਾਅਦ ਚੱਲ ਸੋ ਚੱਲ ਸੀਗਾ। ਫਿਰ 2019 ਦੇ ਵਿੱਚ ਜੀ।
ਕੋਈ ਕਿਤਾਬ ਵੀ ਰਿਲੀਜ਼ ਕੀਤੀ ਤੁਸੀਂ? ਅੱਛਾ ਜੀ।
2019 ਦੇ ਵਿੱਚ ਮੇਰੀ ਪਹਿਲੀ ਕਿਤਾਬ ਜਿਹੜੀ ਆ, ਵਿੱਚ ਤਲਵੰਡੀ ਚਾਨਣ ਹੋਇਆ।
ਠੀਕ ਹੈ।
ਗੁਰੂ ਨਾਨਕ ਦੇਵ ਜੀ ਦੇ 550 ਸਾਲਾ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਕੀਤੀ ਸੀ ਉਹ।
ਠੀਕ ਹੈ।
ਤੇ ਉਹ ਕਿਤਾਬ ਮੇਰੀ ਕੈਲਗਰੀ ਪੰਜਾਬੀ ਸਾਹਿਤ ਸਭਾ ਦੇ ਵਿੱਚ ਰਿਲੀਜ਼ ਕੀਤੀ ਗਈ।
ਇਹਦਾ ਮਤਲਬ ਤੁਸੀਂ ਬਾਹਰਲੇ ਦੇਸ਼ਾਂ 'ਚ ਵੀ ਜਾਂਦੇ ਹੋ?
ਜੀ।
ਜ਼ਿਆਦਾ ਕਿਹੜੇ ਦੇਸ਼ ਜਾਂਦੇ ਹੋ?
ਕੈਨੇਡਾ, ਅਮਰੀਕਾ ਜਾਂਦਾ ਹੈ।
ਚਲੋ, ਉੱਥੇ ਜਾ ਕੇ ਵੀ ਤੁਸੀਂ ਸੇਵਾ ਕਰਦੇ ਹੋ।
ਬਿਲਕੁਲ।
ਤੇ ਜਿੱਦਾਂ ਅੱਜ ਕੱਲ੍ਹ ਹਰ ਕੋਈ ਬੰਦਾ ਚਾਹੁੰਦਾ ਹੈ ਔਰ ਹਰ ਕੋਈ ਬੰਦਾ ਕਹਿੰਦਾ ਆ ਕਿ ਅਸੀਂ ਜਿਹੜੇ ਬੱਚੇ ਆ ਨਾ, ਉਹਨਾਂ ਨੂੰ ਥੋੜ੍ਹਾ ਇਸ ਪਾਸੇ ਪ੍ਰੇਰੀਏ, ਗੱਲਾਂ ਬਹੁਤ ਕਰਦੇ ਨੇ। ਕੀ ਤੁਸੀਂ ਇੱਦਾਂ ਦਾ ਕੋਈ ਉਪਰਾਲਾ ਕੀਤਾ ਵੀ ਬੱਚਿਆਂ ਨੂੰ ਜੋੜਨ ਦਾ?
ਗਾਖਲ ਸਾਹਿਬ, ਮੈਂ ਸੋਚਦਾ ਇਹ ਆ ਵੀ ਜਿਹੜਾ ਵੱਡਾ ਬੰਦਾ ਹੁੰਦਾ ਨਾ, ਜਿਹੜਾ ਆਪਣੀ ਉਮਰ ਕਾਫੀ ਹੰਢਾ ਚੁੱਕਾ ਹੁੰਦਾ, ਹਾਂਜੀ, ਉਹਨੂੰ ਬਦਲਣਾ ਬੜਾ ਔਖਾ ਹੁੰਦਾ, ਆਦਤਾਂ ਪੱਕ ਚੁੱਕੀਆਂ ਹੁੰਦੀਆਂ।
ਬਿਲਕੁਲ ਜੀ।
ਪਰ ਬੱਚਾ ਜਿਹੜਾ ਨਾ, ਇਹ ਤੇ ਕੋਰੀ ਸਲੇਟ ਹੁੰਦਾ, ਇਹਦੇ ਤੇ ਆਪਾਂ ਕੰਮ ਕਰੀਏ ਨਾ, ਇਹਦੇ ਤੇ ਕੋਸ਼ਿਸ਼ ਕਰੀਏ ਤੇ ਇਹਨੂੰ ਛੇਤੀ ਬਦਲਿਆ ਜਾ ਸਕਦਾ।
ਠੀਕ ਹੈ।
ਬੱਚਿਆਂ ਨੂੰ ਸਾਹਿਤ ਦੇ ਨਾਲ ਜੋੜਨ ਵਾਸਤੇ, ਗੁਰਬਾਣੀ, ਸਿੱਖ ਇਤਿਹਾਸ ਦੇ ਨਾਲ ਜੋੜਨ ਵਾਸਤੇ, ਕਦਰਾਂ ਕੀਮਤਾਂ ਦੇ ਨਾਲ ਜੋੜਨ ਵਾਸਤੇ, ਮੈਂ ਹਮੇਸ਼ਾ ਹੀ ਤਤਪਰ ਰਹਿੰਦਾ।
ਹਾਂਜੀ, ਹਾਂਜੀ। ਠੀਕ ਹੈ।
ਇਸ ਸੰਬੰਧ ਦੇ ਵਿੱਚ ਮੈਂ ਹਰ ਮਹੀਨੇ ਬੱਚਿਆਂ ਦਾ ਬਾਲ ਕਵੀ ਦਰਬਾਰ ਜਿਹੜਾ ਉਹ ਕਰਵਾਉਣਾ ਆਨਲਾਈਨ, ਜਿਹਦੇ ਵਿੱਚ ਮੇਰੇ ਕੋਲ ਤਕਰੀਬਨ ਇੰਡੀਆ ਦੀ ਹਰ ਸਟੇਟ ਦਾ ਹੀ ਬੱਚਾ ਹੁੰਦਾ।
ਕਿਆ ਵਧੀਆ ਗੱਲ ਹੈ।
ਈਵਨ ਬਾਹਰਲੇ ਦੇਸ਼ਾਂ ਦੇ ਬੱਚੇ ਵੀ ਜਿਹੜੇ ਉਹ ਵੀ ਜੁੜੇ ਤੇ ਉਹ ਅਸੀਂ ਕਰਦੇ ਆਂ, ਉਹਨਾਂ ਨੂੰ ਛੋਟੇ ਛੋਟੇ ਇਨਾਮ ਵੀ ਜਿਹੜੇ ਆ, ਉਹਨਾਂ ਦੀ ਜੱਜਾਂ ਦੀ ਟੀਮ ਵੀ ਵੱਖਰੇ ਵੱਖਰੇ ਦੇਸ਼ਾਂ, ਕੋਈ ਇਟਲੀ ਤੋਂ ਜੱਜ ਬੈਠਾ ਹੁੰਦਾ, ਕੋਈ ਪਾਕਿਸਤਾਨ ਤੋਂ ਬੈਠਾ, ਕੋਈ ਹਾਂ।
ਬਹੁਤ ਵੱਡਾ ਉਪਰਾਲਾ, ਠੀਕ ਹੈ ਜੀ। ਯਾਨੀ ਅਨਨੋਨ ਹੀ ਬੈਠੇ ਆ ਜੱਜ। ਹਾਂਜੀ, ਠੀਕ ਹੈ ਜੀ।
ਤੇ ਉਹ ਜੱਜਮੈਂਟ ਕਰਕੇ ਭੇਜਦੇ ਆ, ਫਿਰ ਉਹ ਚੋਂ ਆਪਾਂ ਕਰਕੇ ਉਹਨੂੰ ਸਮਰਾਈਜ਼ ਤੇ ਰਿਜ਼ਲਟ ਜਿਹੜਾ ਉਹ ਭੇਜ ਦਿੰਦੇ ਆ। ਤੇ ਬੱਚਿਆਂ ਦੇ ਅਕਾਊਂਟ ਨੰਬਰ ਮੰਗਾ ਕੇ ਉਹਨਾਂ ਨੂੰ ਫਸਟ, ਸੈਕੰਡ, ਥਰਡ ਨੂੰ ਇਨਾਮ ਵੀ ਛੋਟੇ ਛੋਟੇ।
ਬਹੁਤ ਵਧੀਆ ਉਪਰਾਲਾ ਤੁਸੀਂ ਬੱਚਿਆਂ ਵਾਸਤੇ ਕਰ ਰਹੇ ਹੋ। ਇੱਕ ਜ਼ਰੂਰ ਹੈ ਕਿ ਕਹਿੰਦੇ ਨੇ ਜਦੋਂ ਕੋਈ ਵੀ ਆਪਾਂ ਲਿਖਤ ਕਰਨੀ ਹੈ, ਉਸ ਵੇਲੇ ਸਾਡੇ ਤਨ ਦਾ ਤੇ ਸਾਡੇ ਮਨ ਦਾ, ਜੀ, ਉਹ ਸੁਮੇਲ ਬੜਾ ਜ਼ਰੂਰੀ ਹੈ। ਕੋਈ ਤਨ ਤੇ ਮਨ ਦੇ ਸੁਮੇਲ ਵਾਲੀ ਕਿਤੇ ਗੱਲ ਕਰਦੇ ਹੋ, ਕਿਉਂਕਿ ਸਮਾਂ ਵੀ ਆਪਣੇ ਕੋਲ ਓਨਾ ਹੀ ਹੈਗਾ।
ਉਹ ਮੈਂ ਗੱਲ ਕੀਤੀ ਸੀ ਤੁਹਾਡੇ ਨਾਲ, ਕਦਰਾਂ ਕੀਮਤਾਂ ਸਾਡੀਆਂ ਜਿਹੜੀਆਂ ਨਾ ਹੁਣ, ਹਾਂਜੀ, ਘਟਦੀਆਂ ਜਾਂਦੀਆਂ।
ਠੀਕ ਹੈ ਜੀ, ਉਹ ਤੇ ਕਰ ਦਿਓ ਗੱਲ।
ਤੇ ਗੱਲ ਇਹ ਆ ਵੀ ਕੰਮ ਕੋਈ ਵੀ ਚਾਹੇ ਕਰਨਾ ਹੋਵੇ, ਉਹਦੇ ਵਾਸਤੇ ਤੇ ਪਹਿਲਾਂ ਤਾਂ ਸਿਹਤ ਹੀ ਜ਼ਰੂਰੀ ਹੈ ਨਾ।
ਹਾਂਜੀ, ਹਾਂਜੀ।
ਤੇ ਸਿਹਤ ਤਾਂ ਜ਼ਰੂਰੀ ਹੁੰਦੀ ਆ ਵੀ ਜੇ ਥੋੜ੍ਹਾ ਜਿਹਾ ਬੰਦਾ ਮਨ ਨੂੰ ਟਿਕਾਵੇ।
ਬਿਲਕੁਲ ਜੀ।
ਸਹਿਜ ਦੇ ਵਿੱਚ ਆਵੇ। ਗੁਰਦੁਆਰੇ ਜਾਈਏ, ਸਾਨੂੰ ਇਹੋ ਚੀਜ਼ਾਂ ਮਿਲਦੀਆਂ ਗੁਰਬਾਣੀ ਦੇ ਵਿੱਚ, ਕਥਾ ਸੁਣੀਏ, ਕੀਰਤਨ ਸੁਣੀਏ, ਸਾਨੂੰ ਇਹੋ ਹੀ ਮਿਲਦਾ ਵੀ ਤਨ ਜਿਹੜਾ ਕਿ ਨਹੀਂ, ਤੇ ਮਨ ਜਿਹੜਾ ਉਹਨੂੰ ਟਿਕਾਉਣਾ ਚਾਹੀਦਾ।
ਟਿਕਾਉਣਾ ਚਾਹੀਦਾ।
ਤੇ ਜਦੋਂ ਅਸੀਂ ਡਾਕਟਰ ਕੋਲ ਜਾਂਦੇ ਆਂ, ਉਹ ਕਹਿੰਦੇ ਆ ਵੀ ਤਨ ਨੂੰ ਥੋੜ੍ਹਾ ਘੁਮਾਉਣਾ ਚਾਹੀਦਾ, ਸੈਰ ਸੂਰ ਕਰਿਆ ਕਰੋ। ਹਾਂਜੀ।
ਯਾਨੀ ਕਿ ਦੋਨੋਂ ਮੇਲ ਹੋ ਗਏ।
ਇਸ ਤਰ੍ਹਾਂ ਮੈਂ ਮਤਲਬ ਇਹਦੇ ਉੱਤੇ ਮੈਂ ਇੱਕ ਰਚਨਾ ਛੋਟੀ ਜਿਹੀ
ਉਹ ਸੁਣਾਓ ਜੀ, ਬਿਲਕੁਲ ਸੁਣਾਓ, ਸਾਡੇ ਦਰਸ਼ਕਾਂ ਦੇ ਰੂਬਰੂ ਕਰੋ ਜੀ ਉਹ।
ਜੀ, ਜੀ।
ਹਾਂਜੀ।
ਉਹ ਇਸ ਤਰ੍ਹਾਂ ਮੈਂ ਲਿਖਿਆ ਸੀਗਾ ਜੀ, ਤਨ ਨੂੰ ਘੁਮਾਈ ਰੱਖ।
ਅੱਛਾ ਜੀ।
ਮਨ ਨੂੰ ਟਿਕਾਈ ਰੱਖ। ਅੱਛਾ। ਸੱਚ ਦੀ ਕਮਾਈ ਰੱਖ, ਝੂਠ ਤੋਂ ਜੁਦਾਈ ਰੱਖ।
ਜੁਦਾਈ ਰੱਖ, ਇਹ ਹੈ।
ਤਨ ਨੂੰ ਘੁਮਾਈ ਰੱਖ, ਮਨ ਨੂੰ ਟਿਕਾਈ ਰੱਖ, ਸੱਚ ਦੀ ਕਮਾਈ ਰੱਖ, ਝੂਠ ਦੀ ਜੁਦਾਈ ਰੱਖ।
ਠੀਕ ਹੈ।
ਬਹੁਤ ਸੁੱਖ ਪਾਵੇਂਗਾ, ਬਹੁਤ ਸੁੱਖ ਪਾਵੇਂਗਾ। ਨਿੰਦਿਆ ਤੋਂ ਦੂਰ ਰਹਿ, ਸੱਚੀ ਗੱਲ ਮੂੰਹ ਤੇ ਕਹਿ, ਚੰਗਿਆਂ ਦੇ ਵਿੱਚ ਬਹਿ, ਰੱਬ ਦੀ ਰਜ਼ਾ ਚੋਂ ਰਹਿ, ਬਹੁਤ ਸੁੱਖ ਪਾਵੇਂਗਾ।
ਬਹੁਤ ਵਧੀਆ।
ਰੱਬ ਮੰਨੀਂ ਨਾ ਮਨੁੱਖ। ਲੋਕ ਮਨੁੱਖਾਂ ਨੂੰ ਰੱਬ ਮੰਨੀ ਜਾਂਦੇ ਆ।
ਬਿਲਕੁਲ ਜੀ, ਬਿਲਕੁਲ।
ਮਨੁੱਖਾਂ ਨੂੰ ਛੱਡ ਕੇ ਰੁੱਖਾਂ ਨੂੰ, ਨਦੀਆਂ ਨੂੰ, ਝੀਲਾਂ ਨੂੰ, ਪਹਾੜਾਂ ਨੂੰ, ਮੱਥੇ ਟੇਕੀ ਰੱਬ ਮੰਨੀ ਜਾਂਦੇ ਆ।
ਕਈ ਜਗ੍ਹਾ ਮੱਥੇ ਟੇਕੇ ਹੁੰਦੇ ਆ ਜੀ। ਹਾਂਜੀ, ਹਾਂ, ਹਾਂ।
ਕਹਿੰਦੇ ਰੱਬ ਮੰਨੀਂ ਨਾ ਮਨੁੱਖ, ਪਸ਼ੂ ਪੰਛੀ ਜਾਂ ਰੁੱਖ।
ਠੀਕ ਹੈ।
ਤੇਰਾ ਦਾਰੂ ਹਰ ਦੁੱਖ, ਐਵੇਂ ਸੁੱਖਣਾ ਨਾ ਸੁੱਖ। ਬਹੁਤ ਸੁੱਖ ਪਾਵੇਂਗਾ। ਹਿਰਦੇ ਚੋਂ ਧਾਰ ਲਵੀਂ, ਮਨੋਂ ਨਾ ਵਿਸਾਰ ਲਵੀਂ।
ਠੀਕ ਹੈ।
ਹਿਰਦੇ ਚੋਂ ਧਾਰ ਲਵੀਂ, ਮਨੋਂ ਨਾ ਵਿਸਾਰ ਲਵੀਂ। ਗੁਰੂ ਤੋਂ ਪਿਆਰ ਲਵੀਂ, ਨਾਮ ਵਾਰ ਵਾਰ ਲਵੀਂ।
ਠੀਕ ਹੈ ਜੀ।
ਬਹੁਤ ਸੁੱਖ ਪਾਵੇਂਗਾ, ਬਹੁਤ ਸੁੱਖ ਪਾਵੇਂਗਾ। ਨਾ ਤੂੰ ਵੇਖ ਲਲਚਾਵੀਂ, ਨਾ ਤੂੰ ਵੇਖ ਲਲਚਾਵੀਂ, ਕਿਸੇ ਲੋਭ ਚ ਨਾ ਆਵੀਂ, ਕਿਰਤ ਕਰਕੇ ਹੀ ਖਾਵੀਂ, ਲੁੱਟ ਘਰ ਨਾ ਲਿਆਵੀਂ।
ਠੀਕ ਹੈ ਜੀ।
ਫਰਜ਼ ਆਪਣਾ ਨਿਭਾਵੀਂ, ਕੰਮੋਂ ਜੀ ਨਾ ਚੁਰਾਵੀਂ। ਡਿਊਟੀ ਸਮੇਂ ਸਿਰ ਜਾਵੀਂ, ਕਿਰਤ ਕਰਕੇ ਹੀ
ਕਰਕੇ ਹੀ ਖਾਵੀਂ। ਕਿਆ ਵਧੀਆ ਗੱਲ ਹੈ ਜੀ, ਬਹੁਤ ਵਧੀਆ।
ਫਰਜ਼ ਆਪਣਾ ਨਿਭਾਵੀਂ, ਕੰਮੋਂ ਜੀ ਨਾ ਚੁਰਾਵੀਂ। ਡਿਊਟੀ ਸਮੇਂ ਸਿਰ ਜਾਵੀਂ, ਕਿਰਤ ਕਰਕੇ ਹੀ ਖਾਵੀਂ। ਬਹੁਤ ਸੁੱਖ ਪਾਵੇਂਗਾ, ਬਹੁਤ ਸੁੱਖ ਪਾਵੇਂਗਾ। ਤੇ ਵੈਰੀਆਂ ਨੂੰ ਮਿੱਤ ਕਰੀਂ, ਕੰਮ ਨਾਲ ਹਿੱਤ ਕਰੀਂ, ਯਾਰ ਵੱਲ ਚਿੱਤ ਕਰੀਂ, ਇਹ ਕੰਮ ਨਿੱਤ ਕਰੀਂ।
ਰੋਜ਼ਾਨਾ, ਠੀਕ ਹੈ।
ਵੈਰੀਆਂ ਨੂੰ ਮਿੱਤ ਕਰੀਂ, ਕੰਮ ਨਾਲ ਹਿੱਤ ਕਰੀਂ, ਯਾਰ ਵੱਲ ਚਿੱਤ ਕਰੀਂ, ਇਹ ਕੰਮ ਨਿੱਤ ਕਰੀਂ। ਬਹੁਤ ਸੁੱਖ ਪਾਵੇਂਗਾ, ਬਹੁਤ ਸੁੱਖ ਪਾਵੇਂਗਾ। ਗੁਰੂ ਆਖ ਰਹੇ ਸਭ, ਸਾਰੇ ਮਾਇਆ ਦੇ ਨੇ ਜੱਬ।
ਜੱਬ।
ਤੈਥੋਂ ਦੂਰ ਨਹੀਂਓ ਰੱਬ, ਇਹਨੂੰ ਹਿਰਦੇ ਚੋਂ ਲੱਭ, ਬਹੁਤ ਸੁੱਖ ਪਾਵੇਂਗਾ।
ਬਹੁਤ ਸੁੱਖ ਪਾਵੇਂਗਾ।
ਤੇ ਆਖਰੀ ਬੰਦ ਮੈਂ ਲਿਖਿਆ ਸੀ ਵੀ ਖਹਿੜਾ ਮਾਇਆ ਤੋਂ ਛਡਾ, ਨੱਥ ਹਉਮੈ ਨੂੰ ਵੀ ਪਾ, ਪ੍ਰੀਤ ਅੰਦਰੋਂ ਵਧਾ, ਰਿਆੜ ਰੱਬ ਨੂੰ ਧਿਆ।
ਕਿਆ ਬਾਤ ਹੈ। ਆਏ ਹਾਏ ਹਾਏ।
ਬਹੁਤ ਸੁੱਖ ਪਾਵੇਂਗਾ।
ਬਹੁਤ ਸੁੱਖ।
ਬਹੁਤ ਸੁੱਖ ਪਾਵੇਂਗਾ, ਬਹੁਤ ਸੁੱਖ ਪਾਵੇਂਗਾ।
ਵਾਕਿਆ ਜੀ।
ਸੋ ਜਿਵੇਂ ਤੁਸੀਂ ਇਹ ਕਵਿਤਾ ਦੀ ਗੱਲ ਕੀਤੀ ਹੈ ਨਾ, ਵਾਕਿਆ ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਕਥਾ ਵੀ ਤੁਸੀਂ ਕਰਦੇ ਹੋ ਬਾਹਰਲੇ ਦੇਸ਼ਾਂ ਦੇ ਵਿੱਚ, ਲੋਕਲ ਵੀ ਕਰਦੇ ਹੋ, ਫਿਰ ਪੰਥਕ ਸਟੇਜਾਂ ਉੱਤੇ, ਕਵੀ ਦਰਬਾਰਾਂ ਵਿੱਚ ਤੁਹਾਡਾ ਨਾਮ ਆਮ ਸੁਣੀਦਾ ਹੈ।
ਜੀ। ਜੀ।
ਤੇ ਕੁਝ ਸਾਨੂੰ ਇਸ ਗੁਰੂ ਘਰ ਦੀ ਵੀ ਥੋੜ੍ਹੀ ਜਿਹੀ ਗੱਲ ਹੋਰ ਜਾਂਦੇ ਜਾਂਦੇ ਦੱਸ ਦਿਓ ਤਾਂ।
ਗੱਲ ਗਾਖਲ ਸਾਹਿਬ ਇਸ ਤਰ੍ਹਾਂ ਆ ਵੀ ਅੱਜ ਨਾ ਪਦਾਰਥਵਾਦੀ ਯੁੱਗ ਆ।
ਠੀਕ ਹੈ।
ਦੁਨੀਆ ਦੀ ਦੌੜ ਲੱਗੀ ਹੋਈ ਆ, ਦੁਨੀਆ ਸੁੱਖ ਪੈਦਾ ਕਰਨ ਤੇ ਲੱਗੀ ਹੋਈ ਆ।
ਠੀਕ ਹੈ।
ਇਹਦੇ 'ਚ ਕੋਈ ਸ਼ੱਕ ਨਹੀਂ ਵੀ ਦੁਨੀਆ ਨੇ ਸੁੱਖ ਪੈਦਾ ਵੀ ਬਹੁਤ ਕੀਤੇ ਨੇ।
ਕੀਤੇ, ਬਿਲਕੁਲ ਜੀ।
ਪਰ ਕਦੀ ਝਾਤੀ ਮਾਰ ਕੇ ਵੇਖੋ ਵੀ ਸੁੱਖ ਤੇ ਆਪਾਂ ਬਹੁਤ ਪੈਦਾ ਕਰ ਲਏ, ਪਰ ਕੋਈ ਸੁਖੀ ਵੀ ਨਜ਼ਰ ਆ ਰਿਹਾ?
ਹਾਂ, ਇਹ ਗੱਲ ਨੋਟ ਕਰਨ ਵਾਲੀ ਹੈ ਜੀ।
ਸੁੱਖ ਪੈਦਾ ਕੀਤੇ ਆ, ਪਰ ਸੁਖੀ ਲੋਕ ਪੈਦਾ ਨਹੀਂ ਹੋ ਸਕੇ।
ਬਿਲਕੁਲ।
ਜਦੋਂ ਆਪਾਂ ਸੋਚਦੇ ਆ ਨਾ ਕਿਸੇ ਨੂੰ ਵੇਖ ਕੇ, ਕਿਸੇ ਦੀ ਵੱਡੀ ਗੱਡੀ, ਕਿਸੇ ਦੇ ਸੋਹਣੇ ਕੱਪੜੇ, ਕਿਸੇ ਦੀ ਵੱਡੀ ਕੋਠੀ ਵੇਖ ਕੇ ਅਸੀਂ ਕਹਿੰਦੇ ਆ ਵੀ ਸ਼ਾਇਦ ਇਹ ਸੁਖੀ ਆ, ਪਰ ਉਹਨੂੰ ਕਦੀ ਆਪਣਾ ਦੁੱਖ ਦੱਸ ਕੇ ਵੇਖੋ, ਉਹਨੇ ਤੁਹਾਡਾ ਸੁਣਨਾ ਹੀ ਨਹੀਂ।
ਉਹਨੇ ਸਾਰਾ ਕੁਝ
ਆਪਣਾ ਸੁਣਾਉਣਾ ਨਾ, ਫੇਰ ਸਾਡੇ ਮਨ ਨੂੰ ਤਸੱਲੀ ਹੋਣੀ ਆ ਵੀ ਯਾਰ ਮੇਰਾ ਤੇ ਐਵੇਂ ਮਨ ਦਾ ਭੁਲੇਖਾ ਹੀ ਵੀ ਇਹਦੀਆਂ ਗੱਡੀਆਂ ਵੇਖ ਕੇ, ਇਹਦੇ ਕੱਪੜੇ, ਇਹਦੀਆਂ ਕੋਠੀਆਂ ਵੇਖ ਕੇ ਮੇਰੇ ਮਨ ਦਾ ਭੁਲੇਖਾ ਸੀਗਾ, ਇਹ ਤੇ ਮੇਰੇ ਨਾਲੋਂ ਵੱਡਾ ਦੁਖੀ ਬੰਦਾ।
ਮਨ ਦਾ ਭੁਲੇਖਾ ਸੀ। ਇਹ ਪਤਾ ਨਹੀਂ ਕਿੰਨੀਆਂ ਕੁ ਰੋਜ਼ ਗੋਲੀਆਂ ਖਾਂਦਾ ਹੈ।
ਗੁਰੂ ਅਰਜਨ ਦੇਵ ਜੀ ਨੇ ਤੇ ਮੋਹਰ ਲਾ ਦਿੱਤੀ ਗੁਰਬਾਣੀ ਦੇ ਅੰਦਰ ਕਿ ਸੁਖ ਨਾਹੀ ਬਹੁਤੇ ਧਨ ਖਾਟੇ।
ਠੀਕ ਹੈ।
ਸੁਖ ਨਾਹੀ ਪੇਖੇ ਨ੍ਰਿਤ ਨਾਟੇ, ਸੁਖ ਨਾਹੀ ਬਹੁ ਦੇਸ਼ ਕਮਾਏ, ਸਰਬ ਸੁੱਖਾਂ ਹਰ ਹਰ ਗੁਣ ਗਾਏ। ਸਾਰੇ ਸੁੱਖ ਉਸ ਅਕਾਲ ਪੁਰਖ ਪਰਮੇਸ਼ਰ ਨੇ, ਜਿਹਨੇ ਸਾਰਾ ਕੁਝ ਸਾਨੂੰ ਦਿੱਤਾ ਨਾ, ਉਹਦੇ ਗੁਣ ਗਾਉਣ ਚ ਆ, ਉਹਦੇ ਸ਼ੁਕਰਾਨੇ ਦੇ ਵਿੱਚ ਆ। ਸ਼ੁਕਰਾਨਾ ਕਰਨਾ ਤਾਂ ਅਸੀਂ ਭੁੱਲ ਗਏ ਆ।
ਬਿਲਕੁਲ ਜੀ।
ਜਿਹਨੇ ਦਿੱਤਾ ਸਾਰਾ ਕੁਝ, ਉਹਨੂੰ ਅਸੀਂ ਵਿਸਾਰੀ ਬੈਠੇ ਆ।
ਉਹਨੂੰ ਵਿਸਾਰੀ ਬੈਠੇ ਆ।
ਦਾਤ ਪਿਆਰੀ ਵਿਸਰਿਆ ਦਾਤਾਰਾ।
ਬਿਲਕੁਲ ਜੀ।
ਸਾਡੀ ਹਾਲਤ ਜਿਹੜੀ ਹੈ ਇਹ ਹੋ ਚੁੱਕੀ ਹੈ, ਜਦ ਕਿ ਜੀਵਨ ਜਿਹੜਾ ਉਹ ਨਾ ਉਹ ਸਹਿਜ ਦੇ ਵਿੱਚ ਆ। ਜੋ ਕੁਝ ਸਾਨੂੰ ਮਿਲਿਆ ਨਾ, ਉਹਦਾ ਆਨੰਦ ਮਾਣੀਏ। ਉਹ ਸਭ ਕੁਝ ਜਾਣਦਾ ਕਿਹਨੂੰ ਕੀ ਦੇਣਾ। ਉਹਦੇ ਪੱਥਰਾਂ 'ਚ ਕੀੜਿਆਂ, ਜਿਹੜੇ ਕੀੜੇ ਨੇ ਉੱਥੇ ਤੱਕ ਉਹ ਪਹੁੰਚਾ ਦਿੰਦਾ।
ਪਹੁੰਚਾ ਰਿਹਾ ਜੀ, ਬਿਲਕੁਲ, ਬਿਲਕੁਲ।
ਤੇ ਜਿਹੜੇ ਬਾਹਰ ਆ ਸਾਡੇ ਵਰਗੇ, ਤੇ ਉਹਨਾਂ ਨੂੰ ਕਿਉਂ ਨਹੀਂ ਪਹੁੰਚਾਊਗਾ? ਇਸ ਕਰਕੇ ਥੋੜ੍ਹੀ ਜਿਹੀ ਮਨ ਦੀ ਤਸੱਲੀ ਆ ਵੀ ਜਿੱਥੇ ਕਿ ਜੇ ਕਿਸੇ
ਤਸੱਲੀ ਬੜੀ ਜ਼ਰੂਰੀ ਹੈ। ਸੋ ਬਹੁਤ ਵਧੀਆ ਸੁਨੇਹਾ ਤੁਸੀਂ ਸਾਰੀ ਲੋਕਾਈ ਨੂੰ ਦਿੱਤਾ ਹੈ ਔਰ ਮੈਨੂੰ ਲੱਗਦਾ ਹੈ ਕਿ ਤੁਹਾਡੇ ਕੋਲੋਂ ਅਸੀਂ ਸਮਾਂ ਵੀ ਲਿਆ। ਅਸੀਂ ਇਸ ਗੱਲ ਦੇ ਉੱਤੇ ਆਪ ਜੀ ਦਾ ਧੰਨਵਾਦ ਵੀ ਕਰਦੇ ਹਾਂ ਕਿ ਤੁਸੀਂ ਸਰੋਤਿਆਂ ਦੇ ਨਾਲ ਬਹੁਤ ਡੂੰਘਾਈ ਦੇ ਵਿੱਚ ਗੱਲਾਂ ਸਾਂਝੀਆਂ ਕੀਤੀਆਂ ਨੇ। ਸੋ Punjab de likhari ਚੈਨਲ ਦੇ ਹਰਜਿੰਦਰ ਸਿੰਘ ਜਿੰਦੀ ਵੀਰ ਜੀ ਅਤੇ ਦਾਸ ਕੁਲਵਿੰਦਰ ਸਿੰਘ ਗਾਖਲ ਦੇ ਵੱਲੋਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਨੂੰ ਤੇ ਨਾਲ ਨਾਲ ਲੋਕਾਈ ਨੂੰ ਕੋਈ ਨਾ ਕੋਈ ਉਹ ਗੱਲਾਂ ਦੱਸੀਆਂ ਨੇ ਜਿਨ੍ਹਾਂ ਦੇ ਤਹਿਤ ਅਸੀਂ ਆਪਾ ਪਵਿੱਤਰ ਰੱਖ ਸਕਦੇ ਹਾਂ।
ਬਹੁਤ ਬਹੁਤ
ਅਸੀਂ ਪਦਾਰਥਵਾਦ ਤੋਂ ਦੂਰ ਰਹਿੰਦੇ ਹੋਇਆਂ ਜਾਂ ਪਦਾਰਥਵਾਦ ਨੂੰ ਓਨਾ ਕੁ ਪਿਆਰ ਕਰਦੇ ਹੋਏ ਜਿੰਨਾ ਕੁ ਜ਼ਰੂਰੀ ਹੈ, ਬਾਕੀ ਅਸੀਂ ਰੱਬ ਦੀ ਰਜ਼ਾ ਦੇ ਵਿੱਚ ਰਹਿ ਕੇ ਤੇ ਨਾਲ ਨਾਲ ਜੋ ਵਾਤਾਵਰਨ ਸਾਡਾ ਹੈ, ਇਸ ਨੂੰ ਖੁਸ਼ਹਾਲ ਦੇਖ ਕੇ ਜਾਂ ਇਸ ਨੂੰ ਖੁਸ਼ਹਾਲ ਬਣਾ ਕੇ ਅਸੀਂ ਆਪਣੇ ਜੋ ਫਰਜ਼ ਹੈ ਨਿਭਾ ਸਕਦੇ ਹਾਂ, ਕਿਉਂਕਿ ਕੁਦਰਤ ਵਾਤਾਵਰਨ 'ਚ ਵਸਦੀ, ਵਾਤਾਵਰਨ ਬਚਾਈਏ, ਕੁਲਵਿੰਦਰ ਗਾਖਲ ਰੁੱਖ ਲਗਾ ਕੇ ਆਪਾਂ ਜੀਣਾ ਸਫਲ ਬਣਾਈਏ, ਆਪਾਂ ਜੀਣਾ ਸਫਲ ਬਣਾਈਏ, ਆਪਾਂ ਜੀਣਾ ਸਫਲ ਬਣਾਈਏ। ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।